ਕਹਿੰਦੇ ਜੇ ਸਰਕਾਰੀ ਸਕੂਲ 'ਚ ਪੜ੍ਹੋਗੇ ਤਾਂ ਜਹਾਜ਼ਾਂ ਦੇ ਝੂਟੇ ਮਿਲਣਗੇ। ਪ੍ਰਿੰਸੀਪਲ ਸਾਹਿਬ ਦੇ ਵੀ ਵਾਰੇ-ਵਾਰੇ ਜਾਈਏ, ਕਹਿੰਦੇ ਕੋਈ ਚੱਕਰ ਨਹੀਂ, ਕਹਿੰਦੇ ਜੇ ਲੱਖ ਦੋ ਲੱਖ ਰੁਪਈਆ ਕੋਲੋਂ ਲੱਗ ਜੂ ਕੋਈ ਫਰਕ ਨਹੀਂ ਪੈਣਾ, ਪਰ ਬੱਚੇ ਪੜ੍ਹਨੇ ਚਾਹੀਦੇ ਨੇ। ਜਹਾਜ਼ ਦਾ ਝੂਟਾ ਮਿਲ ਗਿਆ?
ਹਾਂਜੀ।
ਇਹ ਜਿਹਾ ਸੀਗਾ?
ਬਹੁਤ ਵਧੀਆ ਸੀ। ਇੱਕ ਵਾਰੀ ਮਿਲ ਗਿਆ, ਹੁਣ ਮੈਂ ਇੱਕ ਵਾਰੀ ਦੁਬਾਰਾ ਲੈਣਾ।
ਕਿਸ ਸਿਸਟਮ ਨਾਲ ਚਲਾ ਰਹੇ ਹੋ ਹੁਣ? ਕਿਉਂਕਿ ਗੱਲ ਪੈਸੇ ਤੇ ਆ ਕੇ ਰੁਕ ਜਾਂਦੀ ਹੈ, ਇਨਾਮ ਤਾਂ ਦੇਣ ਨੂੰ ਹਰ ਬੰਦੇ ਦਾ ਜੀ ਕਰਦਾ।
ਜੇ ਇਹਨਾਂ ਬੱਚਿਆਂ ਵਾਸਤੇ ਕਰਜ਼ਾ ਲੈ ਕੇ ਵੀ ਲਾਇਆ ਜਾਵੇ ਤਾਂ ਥੋੜ੍ਹਾ ਉਹਦੇ 'ਤੇ ਕੋਈ ਮੈਨੂੰ ਗੁਰੇਜ਼ ਨਹੀਂ ਹੋਊਗਾ।
ਸਾਡੇ ਸਕੂਲ ਦੇ ਵਿੱਚ ਬਹੁਤ ਸਾਰੇ ਜਿਹੜੇ ਕੀ ਹੈ ਕਲਾਸਰੂਮ ਹੈ, ਜਿਹੜੇ ਉਹ ਸਮਾਰਟ ਕਲਾਸਰੂਮ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਬਾਲਾ ਵਰਕ ਹੋਇਆ ਹੈ।
ਜਿੰਨੀ ਪ੍ਰੋਫੈਸ਼ਨਲ ਗਰੋਥ ਸਾਨੂੰ ਗੌਰਮੈਂਟ ਦੇ ਰਹੀ ਹੈ ਜਾਂ ਇਸ ਸਕੂਲ 'ਚ ਮਿਲ ਰਹੀ ਹੈ, ਉਹ ਪ੍ਰਾਈਵੇਟ ਸਕੂਲ 'ਚ ਵੀ ਅਸੀਂ ਨਹੀਂ ਲੈ ਸਕਦੇ।
ਜੋ ਸਾਡੇ ਸਕੂਲ ਦਾ ਇਹਨਾਂ ਨੇ ਨਕਸ਼ਾ ਬਣਾਇਆ, ਇੰਨੇ ਵਧੀਆ ਟੀਚਰਸ ਨੇ, ਸਾਨੂੰ ਖੁਦ ਨੂੰ ਦੱਸਣ 'ਚ ਬਹੁਤ ਮਾਣ ਮਹਿਸੂਸ ਹੁੰਦਾ।
ਅਸੀਂ ਜਹਾਜ਼ ਦਾ ਝੂਟਾ ਲੈਣ ਗਏ ਸੀਗੇ।
ਕਿੱਥੇ ਗਏ ਸੀ?
ਅਸੀਂ ਦਿੱਲੀ ਗਏ ਸੀਗੇ।
ਲਿਫਟ ਦਾ ਪ੍ਰਬੰਧ, ਏਸੀ ਕਮਰੇ, ਹਰ ਚੀਜ਼, ਮਤਲਬ ਚਾਰੇ ਪਾਸੇ ਕਹਿੰਦੇ ਲਹਿਰਾਂ ਬਹਿਰਾਂ ਲੱਗੀਆਂ ਹੋਈਆਂ। ਬਹੁਤ ਸੋਹਣੇ ਕਲਾਸਰੂਮ ਬਣਾਏ ਹੋਏ ਆ। ਤੁਸੀਂ ਦੇਖੋ, ਲਾਈਟਿੰਗ ਦੇਖੋ, ਪੱਖੇ ਦੇਖੋ, ਏਸੀ ਵੇਖੋ।
ਮੈਂ ਇਸ ਸਕੂਲ ਦਾ ਪ੍ਰਿੰਸੀਪਲ ਨਾ ਵੀ ਰਵਾਂ, ਕਿਸੇ ਹੋਰ ਅਹੁਦੇ 'ਤੇ ਚੱਲ ਜਾਵਾਂ, ਪਰ ਇੱਥੋਂ ਦੇ ਬੱਚਿਆਂ ਨੂੰ ਜਹਾਜ਼ ਦਾ ਝੂਟਾ ਮਿਲਦਾ ਰਹੇਗਾ।
ਅੱਜ ਪੰਜਾਬ ਦੇ ਐਸੇ ਸਕੂਲ ਦੇ ਵਿੱਚ ਲੈ ਕੇ ਆਏ ਆ ਜਿਸ ਸਕੂਲ ਦਾ ਨਾਮ ਪੂਰੇ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਆ। ਅਕਸਰ ਜਦੋਂ ਸਰਕਾਰੀ ਸਕੂਲ ਦੀ ਗੱਲ ਆਉਂਦੀ ਹੈ ਨਾ, ਤਾਂ ਸਰਕਾਰੀ ਸਕੂਲ ਦੇ ਵਿੱਚ ਬੱਚੀ ਦੀ ਜਦੋਂ ਐਡਮਿਸ਼ਨ ਕਰਾਉਣ ਜਾਣਾ ਹੋਵੇ ਤਾਂ ਹਰ ਪੇਰੈਂਟਸ ਜ਼ਿਆਦਾਤਰ ਇਹ ਗੱਲ ਕਹਿੰਦੇ ਆ ਵੀ ਯਾਰ ਜੇ ਪ੍ਰਾਈਵੇਟ ਸਕੂਲ ਚ ਲਾ ਦਈਏ ਤਾਂ ਸਹੂਲਤਾਂ ਵਧੀਆ ਹੋਣਗੀਆਂ, ਬੱਚਾ ਚੰਗਾ ਪੜ੍ਹ ਲੂਗਾ। ਇਹ ਥੋੜ੍ਹਾ ਜਿਹਾ ਮਾਈਂਡ ਦੇ ਵਿੱਚ ਹਰ ਇੱਕ ਦੇ ਚੱਲਦਾ। ਪਰ ਜਦੋਂ ਅਸੀਂ ਵੀ ਇਸ ਸਰਕਾਰੀ ਸਕੂਲ ਦੇ ਅੰਦਰ ਆਏ, ਪੈਰ ਧਰਿਆ, ਤਾਂ ਸਾਨੂੰ ਵੀ ਹੈਰਾਨਗੀ ਜਿਹੀ ਹੋ ਗਈ ਵੀ ਯਾਰ ਇਹ ਸਰਕਾਰੀ ਸਕੂਲ ਹੈ ਕਿ ਕਿਸੇ ਪ੍ਰਾਈਵੇਟ ਸਕੂਲ 'ਚ ਗਲਤੀ ਨਾਲ ਤਾਂ ਨਹੀਂ ਆ ਗਏ, ਪਰ ਇਹ ਸਰਕਾਰੀ ਸਕੂਲ ਹੀ ਹੈ। ਇੱਕ ਵਾਰ ਤਸਵੀਰ ਤੇ ਬਿਲਡਿੰਗ ਥੋੜ੍ਹਾ ਜਿਹਾ ਧਿਆਨ ਮਾਰੋ। ਇਹ ਬਿਲਡਿੰਗ ਫੁੱਲੀ ਏਸੀ ਹੈ ਤੇ ਇਹ ਇੱਕ ਪਾਰਟ ਹੈ। ਕਹਿੰਦੇ ਹੁੰਦੇ ਆ ਨਾ ਵੀ ਬਹੁਤ ਵੱਡੇ ਸਕੂਲ ਦਾ ਇੱਕ ਛੋਟਾ ਜਿਹਾ ਪਾਰਟ ਦਿਖਾ ਰਹੇ ਆ, ਪਰ ਜੇ ਪੂਰੇ ਸਕੂਲ ਨੂੰ ਤੁਸੀਂ ਕੈਮਰੇ ਨਾਲ ਦੇਖੋਗੇ, ਹਰ ਤਰਫ ਤੁਹਾਨੂੰ ਤੁਹਾਡਾ ਮਨ ਲੱਗੂਗਾ ਦੇਖ ਕੇ, ਕਿਉਂਕਿ ਲਿਫਟ ਦਾ ਪ੍ਰਬੰਧ, ਏਸੀ ਕਮਰੇ, ਹਰ ਚੀਜ਼, ਮਤਲਬ ਚਾਰੇ ਪਾਸੇ ਕਹਿੰਦੇ ਲਹਿਰਾਂ ਬਹਿਰਾਂ ਲੱਗੀਆਂ ਹੋਈਆਂ ਇਸ ਸਕੂਲ ਦੀਆਂ। ਤੇ ਖਾਸੀਅਤ ਹੈ ਇਸ ਸਕੂਲ ਦੀ, ਕਿਉਂਕਿ ਇਸ ਸਕੂਲ ਦੀ ਇੱਕ ਖਾਸੀਅਤ ਹੁਣ ਵੱਡੀ ਹੋਰ ਦਿਖਾਵਾਂਗੇ, ਨਾਲੇ ਗੱਲਬਾਤ ਵੀ ਕਰਵਾਵਾਂਗੇ। ਕਹਿੰਦੇ ਹੁੰਦੇ ਨਾ ਵੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੇ ਲਿਖੇ ਬੱਚੇ ਅੱਜ ਕੱਲ੍ਹ ਤਰੱਕੀਆਂ ਕਰ ਰਹੇ ਆ। ਕਿਉਂ? ਕਿਉਂਕਿ ਇਹ ਜ਼ਮੀਨੀ ਪੱਧਰ ਤੋਂ ਉੱਠੇ ਹੁੰਦੇ ਆ। ਪਰ ਅੱਜ ਜਿਹੜੀ ਮੈਂ ਤੁਹਾਨੂੰ ਇੱਕ ਕਹਾਣੀ ਦੱਸਣ ਜਾ ਰਿਹਾ, ਇੱਕ ਸਟੋਰੀ ਦਿਖਾਉਣ ਜਾ ਰਿਹਾ, ਉਹ ਦੇਖ ਕੇ ਤੇ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਕਹਿੰਦੇ ਜੇ ਸਰਕਾਰੀ ਸਕੂਲ 'ਚ ਪੜ੍ਹੋਗੇ ਤਾਂ ਜਹਾਜ਼ਾਂ ਦੇ ਝੂਟੇ ਮਿਲਣਗੇ। ਬਿਲਕੁਲ ਜੀ, ਇਹ ਸੱਚਾਈ ਹੈ, ਇਹਦੇ ਵਿੱਚ ਕੋਈ ਵੀ ਝੂਠ ਨਹੀਂ, ਕਿਉਂਕਿ ਅਕਸਰ ਕਿਹਾ ਜਾਂਦਾ ਹੈ, ਕਹਿੰਦੇ ਵੀ ਸਕੂਲਾਂ ਦੇ ਵਿੱਚ ਜਾ ਕੇ ਬੱਚੇ ਆ ਜਿਹੜੇ ਉਹ ਬੁਲੰਦੀਆਂ ਨੂੰ ਛੂੰਹਦੇ ਆ, ਪਰ ਇਸ ਸਕੂਲ ਦੀ ਖਾਸੀਅਤ ਇਹ ਹੈ ਵੀ ਜੇਕਰ ਤੁਸੀਂ ਇਸ ਸਕੂਲ ਦੇ ਵਿੱਚ ਪੜ੍ਹ ਰਹੇ ਹੋ ਤਾਂ ਤੁਹਾਨੂੰ ਜਹਾਜ਼ਾਂ ਦੇ ਝੂਟੇ ਵੀ ਨਸੀਬ ਹੋਣਗੇ। ਤਾਂ ਪਹਿਲਾਂ ਇੱਕ ਵਾਰ ਬੱਚਿਆਂ ਦੀ ਤਸਵੀਰ ਦਿਖਾ ਦੇਵਾਂ। ਇਹ ਉਹ ਬੱਚੇ ਨੇ ਜਿਹੜੇ ਜਹਾਜ਼ਾਂ ਦੇ ਝੂਟੇ ਲੈ ਕੇ ਆਏ ਨੇ। ਤਾਂ ਉਸ ਤੋਂ ਬਾਅਦ ਫਿਰ ਨਾਲ ਦੂਸਰੀ ਤਸਵੀਰ ਵੀ ਵਿਖਾਵਾਂਗੇ, ਜਿਹੜੇ ਕਹਿੰਦੇ ਜਿਨ੍ਹਾਂ ਨੇ ਟਿਕਟਾਂ ਕਟਾ ਹੀ ਲਈਆਂ, ਤਿਆਰੀ ਆ, ਇਸ ਤੋਂ ਬਾਅਦ ਬੋਰਡਿੰਗ ਪਾਸ ਇਹਨਾਂ ਨੂੰ ਵੀ ਮਿਲਣ ਵਾਲੇ ਆ। ਤਾਂ ਇਹ ਵੀ ਬੋਰਡਿੰਗ ਪਾਸ ਦੀ ਤਿਆਰੀ ਦੇ ਵਿੱਚ ਆ ਵੀ ਹੁਣ ਇਸ ਤੋਂ ਬਾਅਦ ਸਾਡਾ ਬੋਰਡਿੰਗ ਪਾਸ ਬਣਨਾ ਤੇ ਅਸੀਂ ਵੀ ਜਹਾਜ਼ ਦੀ ਉਹ ਸੀਟ ਲੈਣੀ ਹੈ ਜਿਸ ਤੋਂ ਥੋੜ੍ਹਾ ਜਿਹਾ ਇੱਕ ਗੋਲ ਸਰਕਲ ਦੇ ਵਿੱਚ ਦੀ ਦਿਖਾਈ ਦਿੰਦਾ ਤੇ ਉੱਥੋਂ ਵੀਡੀਓ ਵੀ ਬਣਾਉਣੀ ਹੈ। ਤਾਂ ਉਹ ਸਾਰੀ ਤਸਵੀਰ ਇੱਕ ਵੱਖਰੀ ਹੈ। ਇਹ ਸਕੂਲ ਦੇ ਵਿੱਚ ਲੈ ਕੇ ਆਉਣ ਦਾ ਮੁੱਖ ਮਕਸਦ ਵੀ ਦੱਸ ਦੇਵਾਂ, ਉਹ ਤਾਂ ਹੈ ਵੀ ਜੇਕਰ ਤੁਸੀਂ ਪੜ੍ਹੋਗੇ ਤਾਂ ਤੁਸੀਂ ਬੁਲੰਦੀਆਂ ਨੂੰ ਆਪਣੇ ਆਪ ਛੂਹੋਗੇ। ਤਾਂ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਦੇ ਵੀ ਵਾਰੇ-ਵਾਰੇ ਜਾਈਏ, ਕਹਿੰਦੇ ਕੋਈ ਚੱਕਰ ਨਹੀਂ, ਕਹਿੰਦੇ ਜੇ ਲੱਖ ਦੋ ਲੱਖ ਰੁਪਈਆ ਕੋਲੋਂ ਲੱਗ ਜਾਊ ਕੋਈ ਫਰਕ ਨਹੀਂ ਪੈਣਾ, ਪਰ ਬੱਚੇ ਪੜ੍ਹਨੇ ਚਾਹੀਦੇ ਨੇ। ਤਾਂ ਗੱਲਬਾਤ ਕਰਦੇ ਹਾਂ ਆਪਾਂ ਸ਼ੁਰੂਆਤੀ ਦੌਰ ਦੇ ਵਿੱਚ, ਪਹਿਲਾਂ ਬੱਚਿਆਂ ਨਾਲ ਗੱਲਬਾਤ ਕਰ ਲਈਏ ਤਾਂ ਪ੍ਰਿੰਸੀਪਲ ਸਾਹਿਬ ਕੋਲ ਤਾਂ ਮਗਰੋਂ ਆਵਾਂਗੇ। ਗੁੜੀਆ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਪ੍ਰਾਈਮ ਮਿਨਿਸਟਰ ਤੇ। ਨਾਮ ਕੀ ਹੈ?
ਸਰ, ਮੇਰਾ ਨਾਮ ਅਨਮੋਲਪ੍ਰੀਤ ਕੌਰ ਹੈ।
ਹੂੰ ਕਿਹੜਾ ਸਕੂਲ ਦਾ? ਤੁਹਾਡੇ ਸਕੂਲ ਦਾ ਨਾਂ ਹੀ ਦੱਸ ਦਿਓ, ਕਿਉਂਕਿ ਮੈਨੂੰ ਵੀ ਬਹੁਤ ਲੰਮਾ ਜਿਹਾ ਨਾਂ ਹੈ, ਕਹਿਣਾ ਬਹੁਤ ਮੁਸ਼ਕਲ ਲੱਗਦਾ।
ਸ਼ਹੀਦ ਗੁਰਦਾਸ ਰਾਮ ਮੈਮੋਰੀਅਲ ਸਰਕਾਰੀ ਕੰਨਿਆ senior secondary smart school Zira.
ਕਿਹੜੀ ਕਲਾਸ 'ਚ ਪੜ੍ਹਦੇ ਹੋ?
Plus one.
Plus one. ਤਾਂ ਜਹਾਜ਼ ਦਾ ਝੂਟਾ ਮਿਲ ਗਿਆ?
ਹਾਂਜੀ।
ਕਿਹੋ ਜਿਹਾ ਸੀਗਾ?
ਬਹੁਤ ਵਧੀਆ ਸੀ, ਇੱਕ ਵਾਰੀ ਮਿਲ ਗਿਆ, ਹੁਣ ਮੈਂ ਇੱਕ ਵਾਰੀ ਦੁਬਾਰਾ ਲੈਣਾ।
ਉਹ ਆਹ ਅੱਛਾ ਜੀ, ਲਓ ਜੀ, ਇਹ ਤਾਂ ਕੰਮ ਮੈਨੂੰ ਲੱਗਦਾ ਵੀ ਔਖਾ ਹੋ ਜਾਣਾ ਸਰ ਵਾਸਤੇ ਵੀ, ਕਿਉਂਕਿ ਟਿਕਟਾਂ ਦੁਬਾਰੇ ਫੇਰ ਮੰਗਦੇ ਨੇ। ਕਿੰਨੇ ਨੰਬਰ ਆਏ, ਕਿਵੇਂ ਇਹ ਸਬੱਬ ਬਣਿਆ, ਪਹਿਲਾਂ ਤਿਆਰੀ ਕਿੰਨੀ ਕੁ ਕੀਤੀ?
ਮੇਰੀ ਏਟ 'ਚੋਂ ਮੈਰਿਟ ਆ ਚੁੱਕੀ, ਮੇਰਾ ਏਟ 'ਚੋਂ ਨਾਈਨਥ ਰੈਂਕ ਆਇਆ ਸੀ ਪੂਰੇ ਪੰਜਾਬ 'ਚੋਂ, ਉਦੋਂ ਮੈਂ ਜਹਾਜ਼ ਦਾ ਝੂਟਾ ਲੈ ਲਿਆ। ਹੁਣ ਮੇਰੀ ਟੈਂਨਥ ਦੀ ਮੈਰਿਟ ਆਈ ਹੋਈ ਹੈ ਅਤੇ ਹੁਣ ਤਾਂ ਹੁਣ ਮੈਨੂੰ ਜਹਾਜ਼ ਦਾ ਝੂਟਾ ਮਿਲਣਾ।
ਅੱਛਾ ਅੱਛਾ, ਫਿਰ ਉਦੋਂ ਪਲੱਸ ਵਨ ਵੀ ਆ ਗਈ?
ਹਾਂਜੀ, ਟੈਂਨਥ ਵਿੱਚੋਂ ਮੇਰਾ ਪੰਜਾਬ ਵਿੱਚੋਂ ਫੋਰਥ ਰੈਂਕ ਆਇਆ ਸੀ ਅਤੇ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਫਸਟ ਰੈਂਕ।
ਹਾਂ ਹੂੰ ਪਲੱਸ ਟੂ 'ਚ?
ਪਲੱਸ ਟੂ ਵਿੱਚ ਲਵਾਂਗੇ।
ਅੱਛਾ, ਇਹ ਤਾਂ ਫਿਰ ਇਹ ਤਾਂ ਕੰਮ ਲੰਮਾ ਹੋ ਜਾਣਾ। ਤੇ ਕਿੰਨਾ ਕੁ ਚਾਅ ਸੀਗਾ ਪੁੱਤ ਉਦੋਂ ਜਦੋਂ ਜਹਾਜ਼ ਦੀ ਤਾਕੀ ਨੂੰ ਹੱਥ ਪਾਉਣਾ ਹਰ ਇੱਕ ਦਾ ਸੁਪਨਾ ਹੁੰਦਾ ਹੈ, ਕਿਉਂਕਿ ਅਕਸਰ ਗੱਡੀਆਂ ਵਗੈਰਾ 'ਚ ਤਾਂ ਆਪਾਂ ਚੜ੍ਹ ਜਾਂਦੇ ਹਾਂ, ਮਨ ਦੇ ਵਿੱਚ ਕੀ ਚੱਲ ਰਿਹਾ ਸੀ ਉਸ ਸਮੇਂ?
ਸਰ, ਬਹੁਤ ਵਧੀਆ ਲੱਗ ਰਿਹਾ ਸੀਗਾ। ਸ਼ਾਇਦ ਫੈਮਿਲੀ ਇੰਨਾ ਅਫੋਰਡ ਵੀ ਨਹੀਂ ਕਰ ਸਕਦੀ ਜਿੰਨਾ ਸਾਡੇ ਲਈ ਸਰ ਨੇ ਕੀਤਾ।
ਹੂੰ
ਅਸੀਂ ਆਪਦੇ ਵੱਲੋਂ ਪੂਰੀ ਮਿਹਨਤ ਕੀਤੀ ਅਤੇ ਸਰ ਨੇ ਸਾਨੂੰ ਇਹ ਰਿਵਾਰਡ ਦਿੱਤਾ, ਮੈਨੂੰ ਬਹੁਤ ਵਧੀਆ ਲੱਗਾ ਸੀਗਾ।
ਤੇ ਪਹਿਲਾਂ ਸੋਚਿਆ ਸੀ ਇਹ ਵੀ ਮੈਂ ਜਦੋਂ ਸਰ ਨੇ ਤੁਹਾਨੂੰ ਕਿਹਾ ਵੀ ਜਿਹੜੇ ਜਿਹੜੇ ਬੱਚੇ ਮੈਰਿਟ ਲਿਸਟ ਦੇ ਵਿੱਚ ਆਉਣਗੇ ਉਹਨਾਂ ਨੂੰ ਜਹਾਜ਼ਾਂ ਦੇ ਝੂਟੇ ਮਿਲਣਗੇ, ਪਹਿਲਾਂ ਹੀ ਸੋਚ ਲਿਆ ਸੀ ਜਾਂ ਹਜੇ ਤਿਆਰੀ ਚੱਲ ਰਹੀ ਸੀ?
ਤਿਆਰੀ ਚੱਲ ਰਹੀ ਸੀ, ਪਰ ਮਨ ਵਿੱਚ ਸੋਚਿਆ ਹੋਇਆ ਸੀਗਾ ਕਿ ਲੈਣੀ ਲੈਣੀ ਹੈ ਮੈਰਿਟ ਤਾਂ।
ਅੱਛਾ, ਤੇ ਇਹ ਤਾਂ ਮਤਲਬ ਟਾਰਗੇਟ ਪਹਿਲਾਂ ਅਚੀਵ ਸੀ।
ਹਾਂਜੀ, ਪਹਿਲਾਂ ਹੀ ਸੋਚਿਆ ਹੋਇਆ ਸੀ।
ਆਹ ਕੀ ਬਾਤ ਹੈ। ਤੁਹਾਡਾ ਨਾਮ ਕੀ ਹੈ ਪੁੱਤ?
ਮੇਰਾ ਨਾਮ ਜਸਕੀਰਤ ਕੌਰ ਹੈ ਐਂਡ ਮੈਂ plus one plus plus two class ਦੀ ਵਿਦਿਆਰਥਣ ਹਾਂ।
ਹੂੰ
ਮੈਂ ਟੈਂਥ 'ਚੋਂ ਮੈਰਿਟ ਲਈ ਹੈ। ਮੇਰੇ ਨਾਈਨਟੀ ਏਟ ਪਰਸੈਂਟ ਆਏ ਸੀ ਐਂਡ ਫਿਰੋਜ਼ਪੁਰ 'ਚੋਂ ਮੈਂ ਫਸਟ ਰੈਂਕ ਕੀਤਾ ਸੀ।
ਅੱਛਾ, ਹੈ ਤਾਂ ਨਿੱਕੀ ਜੀ ਹੈਂ, ਤੇ ਫਿਰ ਰੈਂਕ ਵਾਲਾ ਵੱਡਾ।
ਹਾਂਜੀ। ਹਾਂਜੀ ਸਰ।
ਕਿੰਨਾ ਕਿੰਨਾ ਕੁ ਟਾਈਮ ਪੜ੍ਹਦੇ ਹੋ ਫਿਰ?
ਸਰ ਬਸ ਜਿਵੇਂ ਸਕੂਲ ਪਹਿਲਾਂ ਪੜ੍ਹੀਦਾ, ਫਿਰ ਉਸ ਤੋਂ ਬਾਅਦ ਘਰੇ ਘੰਟਾ ਕੁ ਰੈਸਟ ਕਰਕੇ ਫਿਰ ਉਸ ਤੋਂ ਬਾਅਦ ਪੜ੍ਹੀਦਾ, ਰਾਤ ਤੱਕ ਪੜ੍ਹਦੇ ਹੀ ਰਹੀਦਾ ਹੈ।
ਮੋਟੀਵੇਟ ਕਿਹਨੇ ਕੀਤਾ?
ਸਰ ਪ੍ਰਿੰਸੀਪਲ ਸਰ, ਪੇਰੈਂਟਸ ਨੇ ਅਤੇ ਸਾਡੇ ਟੀਚਰਸ ਨੇ।
ਹੂੰ ਪ੍ਰਿੰਸੀਪਲ ਸਰ ਤਾਂ ਕਹਿੰਦੇ ਜ਼ਿਆਦਾਤਰ ਸਕੂਲਾਂ ਦੇ ਨਾ ਖੜੂਸ ਜਿਹੇ ਹੁੰਦੇ ਆ, ਡਰ ਜਿਹਾ ਲੱਗਦਾ ਹੁੰਦਾ ਪ੍ਰਿੰਸੀਪਲ ਸਰ ਕੋਲੇ ਜਾਣ ਤੋਂ ਤਾਂ, ਤੇ ਇਹ ਕਹਿੰਦੇ ਵੀ ਇਹ ਜਹਾਜ਼ਾਂ ਦੇ ਝੂਟੇ ਦਵਾਈ ਜਾਂਦੇ ਆ।
ਨਹੀਂ ਸਰ, ਮੋਟੀਵੇਟ ਬੜਾ ਵਧੀਆ ਕਰਦੇ ਆ। ਸਰ ਕਹਿੰਦੇ ਆ ਕਿ ਮਤਲਬ ਸੁਪਨਾ ਲੈਣਾ ਸਿੱਖੋ, ਕਿ ਸੁਪਨਾ ਲਓ, ਉਹਨਾਂ ਨੂੰ ਪੂਰਾ ਕਰੋ।
ਹੂੰ ਬਿਲਕੁਲ। ਸਰ ਤੋਂ ਡਰ ਤਾਂ ਨਹੀਂ ਲੱਗਦਾ?
ਥੋੜ੍ਹਾ ਥੋੜ੍ਹਾ।
ਥੋੜਾ ਥੋੜਾ, ਤੂੰ ਕੋਲੇ ਖੜੇ ਨੇ ਤਾਂ ਕਰਕੇ। ਤਾਂ ਜਦੋਂ ਇਹ ਜਹਾਜ਼ ਦਾ ਝੂਟਾ ਲੈਣ ਬਾਰੇ ਸੋਚਿਆ, ਦਿਲ ਦੇ ਵਿੱਚ ਚੱਲ ਰਿਹਾ ਸੀਗਾ, ਤਾਂ ਉਦੋਂ ਪੇਰੈਂਟਸ ਨੂੰ ਕੀ ਕਿਹਾ ਵੀ ਹੁਣ ਵੀ ਮੈਂ ਤਿਆਰੀ ਕਰਨੀ ਹੈ, ਇਸ ਨੂੰ ਲੈ ਕੇ ਪੜ੍ਹਨਾ ਜ਼ਿਆਦਾ?
ਨਹੀਂ, ਮੈਂ ਕਿਸੇ ਨੂੰ ਦੱਸਿਆ ਨਹੀਂ ਸੀ, ਆਪਣੇ ਮਨ 'ਚ ਹੀ ਰੱਖਿਆ ਸੀਗਾ ਇਹ ਸੁਪਨਾ ਕਿ ਮੈਂ ਮਤਲਬ ਮੈਰਿਟ ਲੈਣੀ ਹੈ ਅਤੇ ਜਹਾਜ਼ 'ਤੇ ਝੂਟੇ ਲੈਣਾ।
ਹੂੰ ਹੂੰ ਤੇ ਮੰਮੀ ਪਾਪਾ ਨੇ ਫਿਰ ਕੀ ਕਿਹਾ ਜਦੋਂ ਪਤਾ ਲੱਗਿਆ ਹੋਣਾ ਵੀ ਕੁੜੀ ਤਾਂ ਸਾਡੀ ਜਮਾਂ ਹੀ ਟੌਪ ਕਰ ਗਈ?
ਬਹੁਤ ਖੁਸ਼ ਹੋਏ।
ਹੂੰ
ਉਹਨਾਂ ਉਹਨਾਂ ਨੂੰ ਮਤਲਬ ਕਿ ਬਿਲੀਵ ਨਹੀਂ ਹੋਇਆ ਸੀਗਾ ਅਤੇ ਜਿਸ ਦਿਨ ਮੇਰੀ ਮੈਰਿਟ ਆਈ ਸੀ, ਮੈਂ ਬਹੁਤ ਰੋਈ ਸੀ ਕਿ ਮੇਰੀ ਮੈਰਿਟ ਆਈ ਹੈ, ਕਿਉਂਕਿ ਮੇਰਾ ਸੁਪਨਾ ਪੂਰਾ ਹੋ ਗਿਆ ਸੀ।
ਹੂੰ ਰੋਈ ਕਾਹਤੋਂ? ਰੋਂਦੀ ਤਾਂ ਥੋੜਾ ਹੱਸੀ ਦਾ ਹੁੰਦਾ, ਖੁਸ਼ ਹੀ ਹੁੰਦਾ।
<laughs> ਖੁਸ਼ੀ ਦੇ ਆਂਸੂ ਖੁਸ਼ੀ ਦੇ ਆਂਸੂ ਸੀਗੇ।
ਹਾਂ, ਅੱਛਾ, ਤੇ ਫਿਰ
ਬਹੁਤ ਵਧੀਆ।
ਫੈਮਿਲੀ ਚ ਕੌਣ ਕੌਣ?
ਮੇਰੇ ਪਾਪਾ ਹੈ, ਮੇਰੇ ਮੰਮਾ ਐਂਡ ਮੇਰਾ ਬ੍ਰਦਰ।
ਬ੍ਰਦਰ ਨਾਲ ਫਿਰ ਟਾਈ ਨਹੀਂ ਪਈ ਇਸ ਗੱਲ ਨੂੰ ਲੈ ਕੇ? ਕਿਉਂਕਿ ਸਿਸਟਰ ਬ੍ਰਦਰ ਤਾਂ ਬਹੁਤ ਲੜਦੇ ਹੁੰਦੇ ਵੀ ਤੂੰ ਮੈਂ ਹੁਣ ਮੈਂ ਮੈਰਿਟ ਦੇ ਵਿੱਚ ਆਈ ਹਾਂ, ਤੂੰ ਵੀ ਆ ਕੇ ਦਿਖਾ।
ਉਹ ਮੇਰੇ ਕੋਲ ਹੀ ਪੜ੍ਹਦਾ ਹੈ, ਉਹਦੇ ਵੀ ਨਾਈਨਟੀ ਫਾਈਵ ਪਰਸੈਂਟ ਆਏ ਸੀਗੇ ਅਤੇ ਉਹ ਕਹਿੰਦਾ ਸੀ ਤੂੰ ਤੂੰ ਮੇਰੇ ਤੋਂ ਜ਼ਿਆਦਾ ਪਰਸੈਂਟ ਲੈ ਗਈ, ਹੁਣ ਮੈਂ ਲੈ ਕੇ ਵਿਖਾਊਂਗਾ।
ਅੱਛਾ, ਹੁਣ ਇਸ ਕੰਪੀਟੀਸ਼ਨ ਚੱਲ ਰਿਹਾ। ਤੁਹਾਡਾ ਕੀ ਨਾਮ ਹੈ ਪੁੱਤ?
ਸਰ, ਮੇਰਾ ਨਾਮ ਅਨਮੋਲਪ੍ਰੀਤ ਕੌਰ ਹੈ।
ਇਹ ਅਨਮੋਲ ਹੀ ਵਾਲੀਆਂ ਭਾਈ, ਇੱਕ ਪਹਿਲਾਂ ਅਨਮੋਲ ਸੀ, ਇੱਕ ਆਹ ਅਨਮੋਲ ਆ ਗਈ ਸਾਡੀ। ਹਾਂਜੀ ਅਨਮੋਲ।
ਸਰ, ਮੈਂ ਪਲੱਸ ਟੂ ਸੀ ਦੀ ਵਿਦਿਆਰਥਣ ਹਾਂ ਅਤੇ ਮੇਰੇ ਵੀ ਟੈਂਨਥ 'ਚੋਂ ਮੈਰਿਟ ਆਈ ਸੀ ਨਾਈਨਟੀ ਏਟ ਪਰਸੈਂਟ ਨਾਲ, ਮੈਂ ਜ਼ਿਲ੍ਹੇ 'ਚੋਂ ਟੋਪ ਕੀਤਾ ਸੀ ਅਤੇ ਮੈਂ ਵੀ ਜਹਾਜ਼ ਦਾ ਝੂਟਾ ਲੈ ਲਿਆ ਇੱਕ ਵਾਰ।
ਹੂੰ ਹੂੰ ਅੱਛਾ, ਇਹ ਅਠਾਨਵੇਂ, ਸਤਾਨਵੇਂ, ਅਠਾਨਵੇਂ, ਇਹ ਕੀ ਟਾਰਗੇਟ ਮਿੱਥਿਆ ਹੋਇਆ ਕੋਈ?
ਹਾਂਜੀ।
ਅੱਛਾ, ਕਿਵੇਂ ਚਾਅ ਸੀ ਪੁੱਤ? ਕਿਉਂਕਿ ਹਰ ਬੰਦੇ ਦਾ ਇੱਕ ਸੁਪਨਾ ਹੁੰਦਾ, ਹੁਣ ਅੱਗੇ ਸੁਪਨਾ ਕੀ ਬਣਾਇਆ ਵੀ ਬਣਨਾ ਕੀ ਹੈ? ਕਿਉਂਕਿ ਜਿਸ ਤਰ੍ਹਾਂ ਪੜ੍ਹਾਈ ਚੱਲ ਰਹੀ ਹੈ, ਜਿਸ ਤਰ੍ਹਾਂ ਸੋਚ ਰਹੇ ਹੈ।
ਸਰ, ਮੈਂ ਅੱਗੇ ਆਪਦਾ ਕੈਰੀਅਰ ਸੋਫਟਵੇਅਰ ਇੰਜੀਨੀਅਰਿੰਗ 'ਚ ਬਣਾਉਣਾ ਚਾਹੁੰਦੀ ਹਾਂ। ਮੈਂ ਨਾਨ ਮੈਡੀਕਲ ਰੱਖਿਆ ਅਤੇ ਮੇਰੀ ਇਹ ਆਸ ਹੈ ਕਿ ਜਿਵੇਂ ਅੱਜ ਪ੍ਰਿੰਸੀਪਲ ਸਰ ਨੇ ਮੈਨੂੰ ਜਹਾਜ਼ ਦਾ ਝੂਟਾ ਦਵਾਇਆ, ਮੈਂ ਵੀ ਆਪਦੇ ਪੇਰੈਂਟਸ ਨੂੰ ਐਵੇਂ ਹੀ ਦਵਾਵਾਂ।
ਹੂੰ ਕਿਆ ਬਾਤ ਹੈ ਪੁੱਤ। ਇੱਕ ਨਾ ਸਰਕਾਰੀ ਸਕੂਲ ਨੂੰ ਲੈ ਕੇ ਥੋੜ੍ਹਾ ਜਿਹਾ ਮਨ ਦੇ ਵਿੱਚ ਹਰ ਦੇ ਚੱਲਦਾ ਹੁੰਦਾ, ਜਿਵੇਂ ਬਹੁਤ ਬੱਚੇ ਤੁਹਾਡੇ ਵੀ ਜਿਹੜੇ ਨੇੜੇ ਦੇ ਬੱਚੇ ਹੋਣੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ, ਉੱਥੇ ਜਿਵੇਂ ਦੱਸਦੇ ਆ ਵੀ ਇਸ ਤਰ੍ਹਾਂ ਦੀਆਂ ਸਹੂਲਤਾਂ ਮਿਲਦੀਆਂ ਸਾਨੂੰ ਇਸ, ਤਾਂ ਤੁਹਾਨੂੰ ਵੀ ਆਪਣੇ ਸਕੂਲ ਦਾ ਦੱਸਣ 'ਚ ਮਾਣ ਹੁੰਦਾ ਹੈ?
ਹਾਂਜੀ ਸਰ, ਸਾਨੂੰ ਮਾਣ ਹੁੰਦਾ, ਸਾਡੇ ਨੰਬਰ ਦੇਖ ਕੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਵਾਕਈ ਸਕੂਲ 'ਚ ਕੋਈ ਗੱਲ ਹੈ ਤਾਂ ਹੀ ਇਹਨਾਂ ਦੇ ਇੰਨੇ ਨੰਬਰ ਆਉਣ ਡੇ ਆ। ਦੂਜੀ ਗੱਲ ਕਿ ਜੋ ਸਾਡੇ ਸਕੂਲ ਦਾ ਇਹਨਾਂ ਨੇ ਨਕਸ਼ਾ ਬਣਾਇਆ, ਇੰਨੇ ਵਧੀਆ ਟੀਚਰਸ ਨੇ, ਸਾਨੂੰ ਖੁਦ ਨੂੰ ਦੱਸਣ 'ਚ ਬਹੁਤ ਮਾਣ ਮਹਿਸੂਸ ਹੁੰਦਾ। ਅਸੀਂ ਆਪਦੇ ਰਿਸ਼ਤੇਦਾਰਾਂ ਨੂੰ ਅੱਗੋਂ ਅੱਗੇ ਦੱਸਦੇ ਹਾਂ ਵੀ ਸਾਡਾ ਸਕੂਲ ਆਹ ਵਾਲਾ ਹੈ।
ਅੱਛਾ, ਵੀ ਆ ਕੇ ਦਿਖਾਓ। ਤੇ ਫਿਰ ਜਦੋਂ ਪੇਰੈਂਟਸ ਨੇ ਇਸ ਇੱਧਰ ਤੁਹਾਨੂੰ ਐਡਮਿਸ਼ਨ ਇੱਥੇ ਕਰਵਾਈ ਤਾਂ ਉਦੋਂ ਮਨ ਦੇ ਵਿੱਚ ਕੀ ਚੱਲ ਰਿਹਾ ਸੀ?
ਹਾਂਜੀ, ਅਸੀਂ ਉਹਨਾਂ ਨੂੰ ਦੱਸਦੇ ਹਾਂ।
ਉਦੋਂ ਲੱਗਦਾ ਸੀ ਵੀ ਇਸ ਸਕੂਲ ਦੇ ਵਿੱਚ ਰਹਿ ਕੇ ਆਪਾਂ ਅੱਗੇ ਇਸ ਤਰ੍ਹਾਂ ਬੁਲੰਦੀਆਂ ਨੂੰ ਛੂਵਾਂਗੇ?
ਹਾਂਜੀ ਸਰ, ਪਹਿਲਾਂ ਪਹਿਲਾਂ ਤਾਂ ਹਰ ਪੇਰੈਂਟਸ ਨੂੰ ਡਰ ਹੁੰਦਾ, ਮੇਰੇ ਪੇਰੈਂਟਸ ਨੂੰ ਵੀ ਡਰ ਸੀਗਾ, ਪਰ ਜਦੋਂ ਉਹਨਾਂ ਨੇ ਸਕੂਲ ਆ ਕੇ ਦੇਖਿਆ, ਟੀਚਰਸ ਦੇਖੇ, ਸਾਡੇ ਮਨਪ੍ਰੀਤ ਮੈਮ ਦੇਖੇ, ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਬਹੁਤ ਮਤਲਬ ਕੰਫਰਟ ਫੀਲ ਹੋਇਆ ਕਿ ਹਾਂ ਵਾਕਈ ਸਕੂਲ ਬਹੁਤ ਵਧੀਆ। ਫਿਰ ਜਦੋਂ ਮੇਰੇ ਏਟਥ 'ਚ ਵਧੀਆ ਨੰਬਰ ਆਏ, ਇੱਕ ਨੰਬਰ ਮੇਰਾ ਮੈਰਿਟ ਤੋਂ ਰਹਿ ਗਿਆ ਸੀ, ਫਿਰ ਮੇਰੇ ਪੇਰੈਂਟਸ ਨੂੰ ਯਕੀਨ ਹੋ ਗਿਆ ਕਿ ਵਾਕਈ ਸਕੂਲ ਬਹੁਤ ਵਧੀਆ।
ਅੱਛਾ, ਬਾਕੀ ਕੁੜੀ ਪੜ੍ਹਦੀ ਹੈ, ਐਂ ਲੱਗਿਆ।
ਹਾਂਜੀ।
ਤੁਹਾਡਾ ਕੀ ਨਾਮ ਹੈ ਪੁੱਤ?
ਸਰ, ਮੇਰਾ ਨਾਮ ਗਰਿਮਾ ਕਪੂਰ ਹੈ। ਮੈਂ ਪਲੱਸ ਟੂ ਸੀ ਦੀ ਵਿਦਿਆਰਥਣ ਹਾਂ। ਮੇਰੀ ਵੀ ਟੈਂਨਥ 'ਚ ਮੈਰਿਟ ਆਈ ਸੀ, ਮੇਰੇ ninety seven point sixty nine percent ਆਏ ਸੀਗੇ ਪੰਜਾਬ 'ਚੋਂ ਅਤੇ ਮੈਂ
ਹਾਂ, ਫਿਰ ਅੱਗੇ
ਜਹਾਜ਼ ਦਾ ਝੂਟਾ
ਫਿਰ ਅਸੀਂ ਜਹਾਜ਼ ਦਾ ਝੂਟਾ ਲੈਣ ਗਏ ਸੀਗੇ।
ਕਿੱਥੇ ਗਏ ਸੀ?
ਅਸੀਂ ਦਿੱਲੀ ਗਏ ਸੀਗੇ।
ਅੱਛਾ, ਦਿੱਲੀ। ਫਿਰ ਕੀ ਕੀ ਵੇਖਿਆ ਹੋਰ?
ਅਸੀਂ ਉੱਥੇ ਰੈੱਡ ਫੋਰਟ ਵੇਖਿਆ ਅਤੇ ਲੋਟਸ ਟੈਂਪਲ, ਅਸੀਂ ਗੁਰਦੁਆਰੇ ਵੀ ਮਤਲਬ ਵੇਖੇ ਸੀਗੇ, ਜਿੱਦਾਂ ਬੰਗਲਾ ਸਾਹਿਬ ਗੁਰ
ਹੂੰ ਤੇ ਡਰ ਨਹੀਂ ਲੱਗਿਆ ਜਦੋਂ ਉਹਨਾਂ ਨੇ ਕਿਹਾ ਵੀ ਆਪਕੀ ਕੁਰਸੀ ਕੀ ਪੇਟੀ ਬਾਂਧ ਲੀਜੀਏ?
ਨਹੀਂ,
ਲੱਗਿਆ ਤਾਂ ਹੋਊਗਾ, ਇਹ ਤਾਂ ਹੁਣ ਮੁੱਕਰ ਜਾ ਭਾਵੇਂ ਤੂੰ, ਸਹੀ ਗੱਲ ਹੈ।
ਮਤਲਬ ਥੋੜ੍ਹਾ ਥੋੜ੍ਹਾ ਲੱਗਦਾ ਸੀ ਕਿ ਜਦੋਂ ਹੁਣ ਜਹਾਜ਼ ਉੱਤੇ ਚੜੂਗਾ ਉਦੋਂ ਕਿੱਦਾਂ ਦਾ ਲੱਗੂਗਾ, ਉੱਦਾਂ ਐਵੇਂ ਫੀਲਿੰਗ ਵੀ ਆਉਂਦੀ ਸੀ ਬਸ।
ਹੂੰ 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 ਪੁੱਤ, ਜਦੋਂ ਮਤਲਬ ਸਕੂਲ ਦੇ ਵਿੱਚ ਐਸੀਆਂ ਗੱਲਾਂ ਹੁੰਦੀਆਂ ਨੇ ਵੀ ਮਤਲਬ ਆਪਾਂ ਆਹ ਕੰਮ ਆਪਾਂ ਨੂੰ ਹੋਣਾ, ਤਾਂ ਮਾਈਂਡ ਦੇ ਵਿੱਚ ਉਦੋਂ ਚੱਲਦਾ ਕੀ ਹੁੰਦਾ ਹੈ ਵੀ ਕਿਉਂਕਿ ਪੜ੍ਹਨਾ ਇੱਕ ਟਾਰਗੇਟ ਲੈ ਕੇ, ਬ- ਜਿਵੇਂ ਬੱਚਾ ਪੜ੍ਹਦਾ, ਤੁਸੀਂ ਇੱਕ ਟਾਰਗੇਟ ਲੈ ਕੇ ਪੜ੍ਹੇ ਹੋ, ਤਾਂ ਹੁਣ ਅੱਗੇ ਵੀ ਟਾਰਗੇਟ ਬਹੁਤ ਵੱਡੇ ਅਚੀਵ ਕਰਨੇ ਪੈਣੇ ਆ ਜਿਵੇਂ ਜਿਵੇਂ ਲਾਈਫ ਚੱਲ ਰਹੀ ਹੈ। ਅੱਗੇ ਟਾਰਗੇਟ ਕੀ ਬਣਾਇਆ ਹੁਣ?
ਅੱਗੇ ਹੁਣ ਮੈਂ ਟਵੈਲਥ 'ਚ ਮੈਰਿਟ ਲੈਣੀ ਆ, ਕਿਉਂਕਿ ਮੇਰੇ ਟੈਂਨਥ 'ਚ ਵੀ ਆਈ ਆ, ਮੈਂ ਇੱਕ ਵਾਰੀ ਜਹਾਜ਼ ਦਾ ਝੂਟਾ ਲੈ ਚੁੱਕੀ ਹਾਂ ਅਤੇ ਮੈਂ ਟਵੈਲਥ 'ਚ ਮੈਰਿਟ ਜਾ ਕੇ ਇੱਕ ਵਾਰੀ ਹੋਰ ਜਹਾਜ਼ ਦਾ ਝੂਟਾ ਲੈਣਾ ਵਾ
ਤੇ ਮੰਮੀ ਪਾਪਾ ਕਹਿਣਗੇ ਕੁੜੀਏ ਤੂੰ ਤਾਂ ਜਹਾਜ਼ ਤੇ ਤੁਰੀ ਫਿਰਦੀ ਹੈ।
ਅਤੇ ਫਿਰ ਬਾਅਦ 'ਚ ਉਹਨਾਂ ਨੂੰ ਵੀ ਦਵਾ ਦਾਂਗੇ।
ਆਏ ਕੀ ਬਾਤ ਹੈ ਸਰ, ਬੜੀ ਖੁਸ਼ੀ ਹੈ ਚਿਹਰਿਆਂ ਦੇ ਉੱਪਰ। ਕਹਿੰਦੇ ਹੱਸਦੇ ਚਿਹਰੇ ਕਿਤੇ ਕਿਤੇ ਮਿਲਦੇ ਆ। ਮੈਂ ਨਾ ਸਰ- ਮੈਂ ਬਹੁਤ ਜਗ੍ਹਾ ਤੇ ਜਾਂਦਾ, ਕਿਉਂਕਿ ਸ- ਜਦੋਂ ਸਕੂਲ ਦੇ ਵਿੱਚ ਗੱਲ ਹੁੰਦੀ ਹੈ ਨਾ, ਤਾਂ ਉਹ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਬੱਚੇ ਸੋਚਦੇ ਆ ਵੀ ਯਾਰ ਸਾਡੇ ਕੋਲੇ ਸਾਡੇ ਸਰ ਖੜੇ ਨੇ ਤਾਂ ਅਸੀਂ ਘੱਟ ਬੋਲੀਏ, ਡਰ ਲੱਗਦਾ ਹੁੰਦਾ। ਪਰ ਮੈਂ ਦੇਖਿਆ ਬਹੁਤ ਖੁੱਲ੍ਹ ਕੇ ਬੋਲ ਰਹੇ ਹੈ।
ਜੀ। ਬੱਚੇ ਬੇਸਿਕਲੀ ਇਹਨਾਂ ਨਾਲ ਮੀਟਿੰਗਸ ਹੁੰਦੀਆਂ ਰਹਿੰਦੀਆਂ, ਜਿਹੜੀ ਝੱਕਾ ਹੁੰਦੀ ਹੈ ਬੱਚਿਆਂ ਦੀ, ਉਹ ਜਿੰਨਾ ਚਿਰ ਆਪਾਂ ਖੋਲ੍ਹਦੇ ਨਹੀਂ ਉਹਨਾਂ ਚਿਰ ਬੱਚਾ ਝੱਕਦਾ ਰਹੇਗਾ।
ਜੀ ਬਿਲਕੁਲ।
ਔਰ ਮੇਰਾ ਜਿਹੜਾ ਆਫਿਸ ਹੈ ਉਹਦੇ ਵਿੱਚ ਇਹਨਾਂ ਬੱਚਿਆਂ ਦਾ ਹਮੇਸ਼ਾ ਸਵਾਗਤ ਹੁੰਦਾ ਔਰ ਇਹ ਬੱਚੇ ਮਹੀਨੇ 'ਚ ਲਗਭਗ ਇੱਕ ਵਾਰੀ ਇਹਨਾਂ ਨਾਲ ਮੀਟਿੰਗ ਹੁੰਦੀ ਹੈ, ਇਹਨਾਂ ਨੂੰ ਮੋਟੀਵੇਟ ਕਰੀਦਾ, ਇਹਨਾਂ ਦੇ ਜੋ ਪੇਪਰ ਹੋਏ ਆ ਉਹਨਾਂ 'ਚ ਪਰਫੋਰਮੈਂਸ ਦੇਖੀ ਦੀ ਹੈ ਔਰ ਬੱਚਿਆਂ ਨੂੰ ਪੁੱਛੀਦਾ ਕਿ ਕੀ ਕਮੀ ਰਹਿ ਗਈ, ਉਹਨਾਂ ਨੂੰ ਕਿਵੇਂ ਦੂਰ ਕਰਨਾ। ਇਸ ਕਰਕੇ ਇਹ ਬੱਚੇ ਹੁਣ ਇੰਨਾ ਕੁ ਹੈਬਚੁਅਲ ਹੋ ਚੁੱਕੇ ਆ ਕਿ ਇਹਨਾਂ ਨੂੰ ਜ਼ਿਆਦਾ ਫਰਕ ਨਹੀਂ ਪੈਂਦਾ। ਥੋੜ੍ਹਾ ਬਹੁਤ ਚਲੋ ਐਜ਼ ਏ ਪ੍ਰਿੰਸੀਪਲ ਉਹ ਬੱਚਿਆਂ 'ਤੇ ਪ੍ਰਭਾਵ ਤਾਂ ਹੁੰਦਾ, ਪਰ ਇਹ ਬੱਚੇ ਡਰਨ ਵਾਲੀ ਕੋਈ ਗੱਲ ਨਹੀਂ। ਮੇਰੇ ਬਿਲਕੁਲ ਬਿਲਕੁਲ, ਸਾਰੇ ਟੀਚਰ, ਸਾਡੀ ਟੀਮ ਵੀ ਬਹੁਤ ਅੱਛੀ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਕੋਈ ਪ੍ਰੋਬਲਮ ਪੁੱਛਣ ਲੱਗਿਆ ਬੱਚਿਆਂ ਨੂੰ ਕੋਈ ਹਿਚਕਚਾਹਟ ਹੁੰਦੀ ਹੋਵੇਗੀ।
ਮੈਨੂੰ ਲੱਗਦਾ ਵੀ ਫਰੈਂਡਲੀ ਮਾਹੌਲ ਜ਼ਿਆਦਾ ਬਣਾ ਕੇ ਰੱਖਿਆ ਸੀ।
ਬਤੌਰ ਪ੍ਰਿੰਸੀਪਲ ਮੇਰੀ ਇਹ ਖੁਸ਼ਨਸੀਬੀ ਹੈ ਕਿ ਮੈਂ ਇੰਨੀ ਵਧੀਆ ਟੀਮ ਨੂੰ ਹੈਡਡ ਕਰ ਰਿਹਾ ਔਰ ਇਹ ਬੱਚੇ ਮੇਰਾ ਸਰਮਾਇਆ, ਇਹਨਾਂ ਦੇ ਕਰਕੇ। ਦੇਖੋ, ਇੱਕ ਸਕੂਲ ਦਾ ਪ੍ਰਿੰਸੀਪਲ ਇੱਕ ਸਰਕਾਰੀ ਕਰਮਚਾਰੀ ਹੁੰਦਾ, ਔਰ ਇਹ ਬੱਚਿਆਂ ਦੀ ਬਦੌਲਤ ਇਹ ਹੈ ਕਿ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਮਿਲ ਸਕਿਆ, ਉਹਨਾਂ ਨਾਲ ਗੱਲਬਾਤ ਕਰ ਸਕਿਆ ਔਰ ਉਹਨਾਂ ਨੇ ਮੇਰੇ ਕੀਤੇ ਹੋਏ ਕੰਮ ਦੀ, ਸਕੂਲ ਦੇ ਕੀਤੇ ਹੋਏ ਕੰਮ ਦੀ ਪ੍ਰਸ਼ੰਸਾ ਕੀਤੀ।
ਮੈਂ ਹਰ ਬੱਚੇ ਨੂੰ ਸਰ ਇੱਕ ਟਾਰਗੇਟ ਪੁੱਛ ਰਿਹਾ ਸੀ ਵੀ ਤੇਰਾ ਟਾਰਗੇਟ ਕੀ, ਪਰ ਤੁਹਾਡਾ ਟਾਰਗੇਟ ਤਾਂ ਮੈਨੂੰ ਲੱਗਦਾ ਬਹੁਤ ਵੱਡਾ ਜੀ, ਚਾਰ ਸੌ ਮੈਡਲ, ਪੰਜਾਬ 'ਚੋਂ ਨੰਬਰ ਵਨ, ਫਿਰ ਜਹਾਜ਼ਾਂ ਦੇ ਝੂਟੇ, ਇਹ ਸਭ ਕੁਝ ਕਿਵੇਂ ਮਾਈਂਡ ਦੇ ਵਿੱਚ ਕਿਵੇਂ ਚੱਲਦਾ ਸੀਗਾ ਵੀ ਜਦੋਂ, ਕਿਉਂਕਿ ਜਿਵੇਂ ਇਸ ਸਕੂਲ ਦੀ ਗੱਲ ਕਰੀਏ ਤਾਂ ਸਕੂਲ ਕੁਝ ਸਮਾਂ ਪਹਿਲਾਂ ਨਹੀਂ ਇੰਨਾ ਵਧੀਆ ਸੀਗਾ।
ਜੀ ਜੀ
ਜੇਕਰ ਮੈਂ ਛੇ ਸੱਤ ਸਾਲ ਪਿੱਛੇ ਚਲਾ ਜਾਵਾਂ ਤਾਂ ਉਦੋਂ ਇਸ ਸਕੂਲ ਦਾ ਨਾਮ ਇੰਨਾ ਨਹੀਂ ਸੀ ਜਾਂ ਇਸ ਸਕੂਲ ਨੂੰ ਬਹੁਤ ਘੱਟ ਲੋਕ ਜਾਣਦੇ ਸੀ, ਪਰ ਇੱਕੋ ਦਮ ਕੀ ਮਨ ਦੇ ਵਿੱਚ ਚੱਲਿਆ ਵੀ ਇਹਨੂੰ ਬਦਲਣਾ ਚਾਹਿਆ ਜੀ?
ਜੀ। ਬੇਸਿਕਲੀ ਸਾਡੇ ਸਿੱਖਿਆ ਸਕੱਤਰ ਸੀਗੇ ਮਾਣਯੋਗ ਕ੍ਰਿਸ਼ਨ ਕੁਮਾਰ ਜੀ, ਉਹਨਾਂ ਨੇ ਇਹ ਸਕੂਲ ਮੈਨੂੰ ਚੈਲੰਜ ਦੇ ਤੌਰ 'ਤੇ ਦਿੱਤਾ ਸੀਗਾ ਕਿ ਇਸ ਸਕੂਲ ਨੂੰ ਜਿਹੜਾ ਇਹਦਾ ਰੈਂਕਿੰਗ ਵਧੀਆ ਹੋਣੀ ਚਾਹੀਦੀ ਔਰ ਇਹਨੂੰ ਡਿਵੈਲਪ ਕਰਨਾ ਔਰ ਇੱਥੋਂ ਦੇ ਜਿੰਨੇ ਵੀ ਕੋਈ ਮਸਲੇ ਉਹ ਹੱਲ ਕਰਨੇ ਆ। ਤਾਂ ਦੋ ਹਜ਼ਾਰ ਉੱਨੀ ਤੋਂ ਲਾ ਕੇ ਮੈਂ ਜੁਟ ਗਿਆ ਸੀਗਾ। ਸੱਤ ਸੌ ਬੱਚਿਆਂ ਦੀ ਗਿਣਤੀ ਸੀ, ਅੱਜ ਬੱਚਿਆਂ ਦੀ ਗਿਣਤੀ ਜਿਹੜੀ ਬਾਈ ਸੌ ਹੋ ਚੁੱਕੀ ਹੈ। ਔਰ ਮੈਰਿਟ ਜਦੋਂ ਪਹਿਲੇ ਸਾਲ ਆਈਆਂ ਤਾਂ ਮੈਂ ਬੱਚਿਆਂ ਨੂੰ ਇਹ ਡਿਕਲੇਅਰ ਕਰਤਾ ਸੀਗਾ ਕਿ ਬੇਟਾ ਇੱਕ ਸਾਲ ਤਾਂ ਕੋਈ ਵੀ ਕਾਮਯਾਬ ਹੋ ਜਾਂਦਾ ਔਰ ਆਸ-ਪਾਸ ਦੇ ਲੋਕ ਸਾਡੇ ਜਿਹੜੇ ਵਿਰੋਧੀ ਆ ਜਾਂ ਸਾਨੂੰ ਸਾਡੇ ਤੋਂ ਜਲਸੀ ਕਰਨ ਵਾਲੇ ਹੁੰਦੇ ਆ, ਉਹਨਾਂ ਦੇ ਜਿਹੜੇ ਆ ਬੁੱਲ ਥੜਕਦੇ ਹੁੰਦੇ ਆ ਕਿ ਅਗਲੇ ਸਾਲ ਜੇ ਇਹਨਾਂ ਦੀ ਪਰਫਾਰਮੈਂਸ ਚੰਗੀ ਨਾ ਹੋਈ ਤਾਂ ਅਸੀਂ ਕਹਾਂਗੇ ਜੀ ਤੁੱਕਾ ਲੱਗ ਗਿਆ। ਤਾਂ ਇਹ ਗੱਲ ਮੈਂ ਇਹਨਾਂ ਦੇ ਦਿਮਾਗ 'ਚ ਬਿਠਾਈ ਸੀ ਕਿ ਬੇਟਾ ਇੱਕ ਸਾਲ ਦੀ ਪਰਫਾਰਮੈਂਸ ਨਾਲ ਕੋਈ ਫਰਕ ਨਹੀਂ ਪੈਂਦਾ, ਲਗਾਤਾਰ ਪਰਫਾਰਮੈਂਸ ਦੇਵਾਂਗੇ ਫਿਰ ਸਾਡਾ ਸਾਡਾ ਕਾਮਯਾਬੀ ਸਹੀ ਮਾਇਨੇ 'ਚ ਹੋਏਗੀ। ਔਰ ਇਹਨਾਂ ਬੱਚਿਆਂ ਨੇ ਸਾਬਤ ਕੀਤਾ, ਇੱਕ ਸਾਲ ਨਹੀਂ, ਦੋ ਸਾਲ ਨਹੀਂ, ਤਿੰਨ ਸਾਲ ਨਹੀਂ, ਚਾਰ ਸਾਲ ਲਗਾਤਾਰ ਮੈਰਿਟ ਆ ਰਹੀਆਂ ਔਰ ਬੱਚੇ ਜਹਾਜ਼ ਦਾ ਝੂਟਾ ਲੈ ਕੇ ਆਨੰਦ ਲੈ ਰਹੇ ਆ।
ਸਰ ਇੱਥੇ ਇੱਕ ਛੋਟੀ ਜਿਹੀ ਗੱਲ ਇਹ ਹੈ ਵੀ ਦੇਖੋ, ਹਰ ਬੰਦੇ ਦਾ ਸੁਪਨਾ ਹੁੰਦਾ ਹੈ, ਜ਼ਿਆਦਾਤਰ ਤਾਂ ਹੈ ਹੀ ਹੈ ਵੀ ਜਹਾਜ਼ ਦਾ ਝੂਟਾ ਲੈਣਾ ਹੈ, ਪਰ ਅੱਜ ਕੱਲ੍ਹ ਜੇ ਮੈਂ ਗੱਲ ਕਰਾਂ ਤਾਂ ਅਫੋਰਡ ਕਰਨਾ ਬਹੁਤ ਔਖਾ। ਤੁਸੀਂ ਵੀ ਇਸ ਨੂੰ ਕਿਸ ਸਿਸਟਮ ਨਾਲ ਚਲਾ ਰਹੇ ਹੋ ਹੁਣ, ਕਿਉਂਕਿ ਗੱਲ ਪੈਸੇ 'ਤੇ ਆ ਕੇ ਰੁਕ ਜਾਂਦੀ ਹੈ, ਇਨਾਮ ਤਾਂ ਦੇਣ ਨੂੰ ਹਰ ਬੰਦੇ ਦਾ ਜੀਅ ਕਰਦਾ ਹੈ।
ਮੈਂ ਤੁਹਾਨੂੰ ਇੱਕ ਹੈਰਾਨੀ ਵਾਲੀ ਗੱਲ ਦੱਸਦਾ ਵਾਂ ਕਿ ਮੈਂ ਪੰਜਾਹ ਸਾਲ ਦਾ ਹੋ ਗਿਆ, ਪਰ ਮੈਂ ਖੁਦ ਅੱਜ ਦਿਨ ਤੱਕ ਜਹਾਜ਼ ਦਾ ਝੂਟਾ ਨਹੀਂ ਲਿਆ, ਮੈਂ ਖੁਦ ਏਅਰ ਟਰੈਵਲ ਨਹੀਂ ਕਰ ਪਾਇਆ। ਔਰ ਦੂਜੀ ਗੱਲ ਕਿ ਜਦੋਂ ਇਹ ਬੱਚਿਆਂ ਨਾਲ ਮੈਂ ਵਾਅਦਾ ਕੀਤਾ ਸੀਗਾ ਕਿ ਬੇਟਾ ਮੈਂ ਜਿਵੇਂ ਮਰਜ਼ੀ ਕਰਾਂ ਤੁਹਾਨੂੰ ਜਹਾਜ਼ ਦਾ ਝੂਟਾ ਦਵਾਵਾਂਗਾ, ਤੇ ਇੱਕ ਪ੍ਰੋਮਿਸ ਹੋ ਜਾਂਦਾ, ਚਾਹੇ ਉਹ ਟੀਚਰ ਦਾ ਚਾਹੇ ਉਹ ਪ੍ਰਿੰਸੀਪਲ ਦਾ। ਬਾਈ ਸੌ ਬੱਚਿਆਂ 'ਚ ਖੜ੍ਹੇ ਹੋ ਕੇ ਕਹਿਣਾ ਕਿ ਜਿਹੜਾ ਬੱਚਾ ਮੈਰਿਟ 'ਚ ਆਊਗਾ ਝੂਟਾ ਮਿਲੂਗਾ ਉਹਨੂੰ ਫ੍ਰੀ ਆਫ ਕਾਸਟ, ਫਿਰ ਉਹ ਵਾਅਦਾ ਪੂਰਾ ਕਰਨਾ ਪੈਂਦਾ, ਉਹਦੇ ਵਾਸਤੇ ਤੁਸੀਂ ਬੌਂਡ ਹੋ ਜਾਂਦੇ ਹੋ। ਜਦੋਂ ਤੁਸੀਂ ਅਧਿਆਪਕ ਹੁੰਦੇ ਹੋ ਫਿਰ ਤੁਹਾਡਾ ਬੌਂਡ ਹੋਣਾ ਲਾਜ਼ਮੀ ਵੀ ਹੋ ਜਾਂਦਾ। ਤਾਂ ਇਹਦੇ ਵਾਸਤੇ ਜੇ ਨਿੱਕਾ ਮੋਟਾ, ਮੇਰੀ ਜ਼ਿੰਦਗੀ ਬਹੁਤ ਸਾਦਾ ਜ਼ਿੰਦਗੀ ਹੈ, ਕੋਈ ਬਹੁਤੇ ਵੱਡੇ ਸ਼ੌਂਕ ਨਹੀਂ, ਅੱਛੀ ਤਨਖਾਹ ਮਿਲ ਰਹੀ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਸਾਲ ਦੇ ਵਿੱਚ ਲੱਖ ਦੋ ਲੱਖ ਰੁਪਏ ਜੇਕਰ ਇਹਨਾਂ ਬੱਚਿਆਂ 'ਤੇ ਲਾ ਲਾਇਆ ਜਾਂਦਾ ਤਾਂ ਮੈਂ ਉਹ ਸਾਰਥਕ ਸਮਝਦਾ। ਅਤੇ ਅਜੇ ਤਾਂ ਚਲੋ ਪਰਿਵਾਰ ਵੱਲੋਂ ਜਾਂ ਪਰਮਾਤਮਾ ਦੀ ਕਿਰਪਾ, ਪਰ ਮੈਂ ਕਹਿੰਦਾ ਕਿ ਜੇ ਇਹਨਾਂ ਬੱਚਿਆਂ ਵਾਸਤੇ ਕਰਜ਼ਾ ਲੈ ਕੇ ਵੀ ਲਾਇਆ ਜਾਵੇ ਤਾਂ ਥੋੜ੍ਹਾ ਉਹਦੇ 'ਤੇ ਕੋਈ ਮੈਨੂੰ ਗੁਰੇਜ਼ ਨਹੀਂ ਹੋਊਗਾ।
ਕਿੰਨੇ ਬੱਚੇ ਹੁਣ ਤੱਕ ਹੈ ਜਿਹੜੇ ਇਹ ਟਰੈਵਲ ਕਰ ਚੁੱਕੇ?
ਅਠਾਈ ਬੱਚੇ ਜਿਹੜੇ ਆ ਏਅਰ ਟਰੈਵਲ ਕਰ ਚੁੱਕੇ ਆ। ਔਰ
ਆਪਾਂ ਕਹਿ ਦਈਏ ਵੀ ਮੈਰਿਟ ਲਿਸਟ ਦੇ ਵਿੱਚ ਵੀ ਅਠਾਈ ਹੈ ਫਿਰ ਇਹਦਾ ਮਤਲਬ।
ਹਾਂ ਬਿਲਕੁਲ ਜੀ, ਮੈਰਿਟ ਦੇ ਵਿੱਚ ਅਠਾਈ ਬੱਚੇ ਆ ਔਰ ਇਹ ਬੱਚੇ ਜਿਹੜੇ ਅੱਗੇ ਵੀ ਮੈਰਿਟ 'ਚ ਆਉਣਗੇ। ਔਰ ਮੈਂ ਇਹ ਵੀ ਕਿਹਾ ਹੋਇਆ ਕਿ ਬੇਸ਼ੱਕ ਦੀ ਮੈਂ ਪਿਛਲੇ ਸਾਲ ਵੀ ਡੀਓਸ਼ਿਪ ਮਿਲੀ ਸੀਗੀ, ਮੇਰੀ ਪ੍ਰਮੋਸ਼ਨ ਹੋ ਗਈ ਸੀ, ਪਰ ਮੈਂ ਇਹਨਾਂ ਬੱਚਿਆਂ ਦੀ ਖਾਤਰ ਉਹ ਛੱਡਿਆ। ਔਰ ਹੁਣ ਵੀ ਹੈ ਕਿ ਜੇ ਮੈਂ ਇਸ ਸਕੂਲ ਦਾ ਪ੍ਰਿੰਸੀਪਲ ਨਾ ਵੀ ਰਵਾਂ, ਕਿਸੇ ਹੋਰ ਅਹੁਦੇ 'ਤੇ ਚੱਲ ਜਾਵਾਂ, ਪਰ ਇੱਥੋਂ ਦੇ ਬੱਚਿਆਂ ਨੂੰ ਜਹਾਜ਼ ਦਾ ਝੂਟਾ ਮਿਲਦਾ ਰਹੇਗਾ। ਮੈਂ ਕਹਿੰਦਾ ਬਿਲਕੁਲ ਬਿਲਕੁਲ ਜੀ, ਉਹ ਸਟੇਜ 'ਤੇ ਕੀਤਾ ਹੋਇਆ।
ਅੱਛਾ, ਵੀ ਇਹ ਵਾਅਦਾ ਪੱਕਾ ਹੀ ਹੈ। ਹਾਂ, ਵੇਟਿੰਗ ਲਿਸਟ ਵਾਲੇ ਵੀ ਖੜੇ ਆ, ਬੋਰਡਿੰਗ ਪਾਸ ਵਾਲੇ
ਹਾਂਜੀ ਬਿਲਕੁਲ, ਹਾਂਜੀ ਬਿਲਕੁਲ। ਔਰ ਇਹ ਬੱਚਿਆਂ ਦੀ ਮੀਟਿੰਗ ਹੁੰਦੀ ਰਹਿੰਦੀ ਹੈ ਔਰ ਇਹ ਉਹ ਬੱਚੇ ਆ ਜਿਹੜੇ ਨਾਲ ਮੇਰੇ ਇੱਧਰ ਖੜੋਤੇ ਆ ਕਿ ਜਿਨ੍ਹਾਂ ਨੇ ਹੁਣ ਇਹ ਪ੍ਰੋਮਿਸ ਕੀਤਾ ਹੋਇਆ ਕਿ ਅਸੀਂ ਅਗਲੇ ਸਾਲ ਮੈਰਿਟ 'ਚ ਆਵਾਂਗੇ ਔਰ ਅਸੀਂ ਜਹਾਜ਼ ਦਾ ਝੂਟਾ ਲੈਣਾ।
ਜੀ। ਕਿਵੇਂ ਚੱਲਦੀ ਬੇਟਾ ਤਿਆਰੀ ਫਿਰ?
ਬਹੁਤ ਵਧੀਆ ਚੱਲ ਰਹੀ ਹੈ।
ਤੇ ਸੁਪਨਾ ਫਿਰ ਉਹ ਦੀਦੀ ਹੋਣਾ ਵਾਂਗੂ ਦੇਖ ਲਿਆ?
ਹਾਂਜੀ ਹਾਂਜੀ, ਦੇਖ ਲਿਆ।
ਹਾਂ, ਤੇ ਕੀ ਸੋਚਿਆ ਕੀ ਆ ਵੀ ਹੁਣ, ਕਿਉਂਕਿ ਸਰ ਜਿਹੜੀ ਹਿਸਾਬ ਨਾਲ ਤੁਹਾਡੇ ਨਾਲ ਖੜੇ ਨੇ, ਕਿਉਂਕਿ ਬਹੁਤ ਮੁਸ਼ਕਲ ਹੁੰਦਾ ਕਿਉਂਕਿ ਹਰ ਬੰਦੇ ਦਾ ਇੱਕ ਇੱਕ ਸਿਸਟਮ ਨੂੰ ਚਲਾਉਣਾ, ਇਹਨਾਂ ਨੇ ਤਾਂ ਇੰਨੇ ਬੱਚਿਆਂ ਨੂੰ ਚਲਾਉਣਾ, ਤਾਂ ਫਿਰ ਹੁਣ ਮਨ ਦੇ ਵਿੱਚ ਕੀ ਚੱਲ ਰਿਹਾ ਵੀ ਇਸ ਵਾਰ ਨੰਬਰ ਪੂਰੇ ਲੈ ਲੈਣੇ?
ਹਾਂਜੀ, ਪੂਰੀ ਪੜ੍ਹਾਈ ਕਰਕੇ ਚੰਗੇ ਨੰਬਰ ਲੈ ਕੇ ਜਹਾਜ਼ ਝੂਟਾ ਲੈਣਾ ਹੈ।
ਬਿਲਕੁਲ। ਤਾਂ ਤੁਹਾਡਾ ਨਾਮ ਕੀ ਪੁੱਤ?
ਅਰਸ਼ਿਤਾ।
ਤੁਸੀਂ ਕਿਹੜੀ ਕਲਾਸ 'ਚ?
Plus one.
Plus one. ਤੇ ਹੁਣ ਕਿਸ ਤਰ੍ਹਾਂ ਚੱਲ ਰਿਹਾ ਅੱਗੇ ਪਲੱਸ ਟੂ ਵਾਲਾ ਕੰਮ?
ਵਧੀਆ।
ਤੇ ਫਿਰ ਲੈਣਾ ਝੂਟਾ ਇਸ ਵਾਰ?
ਹਾਂਜੀ।
ਕੀ ਉਮਰ ਕਿੰਨੀ ਹੋ ਗਈ ਤੁਹਾਡੀ?
ਸੋਲਾਂ ਸਾਲ।
ਸੋਲਾਂ ਸਾਲ। ਤੇ ਸੋਲਾਂ ਸਾਲ ਚ ਪਹਿਲਾਂ ਵੀ ਇਹ ਜਦੋਂ ਸਕੂਲ ਦੇ ਵਿੱਚ ਆਉਂਦੇ ਸੀ ਤਾਂ ਪਹਿਲਾਂ ਵੀ ਇਸ ਤਰ੍ਹਾਂ ਦੇ ਕੋਈ ਇਨਾਮ ਮਿਲਦੇ ਸੀ, ਸੋਚਿਆ ਸੀ ਕਦੇ?
ਇਹ ਸਕੂਲ ਤੋਂ ਮੈਂ ਸਿਕਸਥ ਕਲਾਸ 'ਚ ਲੱਗੀ ਸੀਗੀ ਅਤੇ ਉਦੋਂ ਸਰ ਦੀ ਹਾਲੇ ਨਵੀਂ ਨਵੀਂ ਜੁਆਇਨਿੰਗ ਹੋਈ ਸੀ ਅਤੇ ਉਦੋਂ ਹਾਲੇ ਸਕੂਲ ਇੰਨਾ ਡਿਵੈਲਪ ਨਹੀਂ ਹੋਇਆ ਸੀ ਜਿਵੇਂ ਹੁਣ ਹੋਇਆ ਪਿਆ। ਹੁਣ ਇੰਨੇ ਮੈਡਲ ਬੱਚਿਆਂ ਨੂੰ ਵਾਧੂ ਮਿਲਦੇ।
ਹਾਂ, ਤੇ ਤੁਹਾਨੂੰ ਵੀ ਖੁਸ਼ੀ ਹੁੰਦੀ ਹੋਣੀ ਜਦੋਂ ਸਟੇਜ ਤੇ ਕਹਿੰਦੇ ਹੋਣੇ ਵੀ ਆ ਜਾਓ ਭਾਈ, ਇੰਨਾ ਇੰਨੇ ਮੈਡਲ ਆ ਗਏ, ਤੁਸੀਂ ਕਹਿੰਦੇ ਹੋਣੇ ਵੀ ਸਾਡਾ ਸਕੂਲ ਗੋਲਡ ਮੈਡਲਿਸਟ, ਕਹਿੰਦੇ ਉਸ ਬਾਹਰ ਜਾ ਕੇ।
ਹਾਂਜੀ ਹਾਂਜੀ।
ਤਾਂ ਇਹ ਛੋਟੇ ਛੋਟੇ ਬੱਚੇ, ਤੁਹਾਡਾ ਨਾਮ ਕੀ ਪੁੱਤ?
ਰਮਨਦੀਪ ਕੌਰ।
ਤੇ ਫਿਰ ਇਸ ਵਾਰ ਤਿਆਰੀ ਹੈ ਪੂਰੀ?
ਹਾਂਜੀ ਸਰ।
ਕਿਹੜੀ ਕਲਾਸ ਹੈ ਤੁਹਾਡੀ?
ਨਾਈਨਥ ਏ।
ਨਾਈਨ। ਤਾਂ ਹੁਣ ਟੈਂਥ ਦੇ ਵਿੱਚ ਪੂਰੀ ਤਿਆਰੀ ਕਰ ਲੈਣੀ ਹੈ?
ਹਾਂਜੀ ਸਰ, ਪੂਰੀ ਤਿਆਰੀ ਕਰਨੀ ਹੈ।
ਕਿੰਨੀ ਕੁ ਪੜ੍ਹਾਈ ਫਿਰ, ਜ਼ੋਰ ਕਿੰਨਾ ਕੁ ਲੱਗਦਾ ਗਾ, ਦਿਨ ਰਾਤ ਪੜ੍ਹਨਾ ਪੈਂਦਾ ਕਿ ਸਰ ਜਾਂਦਾ?
ਨਹੀਂ ਸਰ, ਬਹੁਤ ਜ਼ੋਰ ਲੱਗਦਾ ਪੜ੍ਹਨ ਲਈ, ਸਰ ਵੀ ਜਾਂਦਾ ਜੇ ਸਾਰਾ ਟਾਈਮ ਨਾ ਕਰੀ ਚੱਲੀਏ ਕੰਮ ਨਾਲ ਨਾਲ।
ਸਰ ਝਿੜਕਦੇ ਤਾਂ ਨਹੀਂ?
ਨਹੀਂ, ਪਿਆਰ ਨਾਲ ਸਮਝਾਉਂਦੇ ਆ।
ਤਾਂ ਇਹ ਹੈ ਜੀ ਸਾਡਾ ਸਰਕਾਰੀ ਸਕੂਲ ਹੈ ਤੇ ਟੀਚਰਸ ਖੜੇ ਹੋਣ ਜਾਂਦੇ ਹੁੰਦੇ, ਥੋੜ੍ਹੀ ਜਿਹੀ ਟੀਚਰਸ ਨਾਲ ਗੱਲ ਕਰ ਲਈਏ। ਜ਼ਿੰਮੇਵਾਰੀ ਕਹਿੰਦੇ ਸਰ ਤੇ ਤਾਂ ਉਨੀ ਹੈਗੀ ਹੈਗੀ, ਪਰ ਤੁਹਾਡੇ ਤੇ ਬੈਗ ਪੈਕ ਵਾਲਿਆਂ ਦੀ ਜ਼ਿਆਦੇ ਹੈ।
ਬਿਲਕੁਲ ਸਰ, ਹਾਂਜੀ, ਬਿਲਕੁਲ ਠੀਕ ਹੈ ਤੁਸੀਂ।
ਹਾਂ
ਬਾਕੀ ਲਾਸਟ ਈਅਰ ਇਹਨਾਂ ਬੱਚਿਆਂ ਨਾਲ ਮੈਂ ਤੇ ਅਜੇ ਸਰ ਹੀ ਜਾ ਕੇ ਆਏ ਹਾਂ, ਕਿਉਂਕਿ ਜੋ ਟੀਚਰਸ ਜਾਣੇ ਹੁੰਦੇ ਇੱਕ ਫੀਮੇਲ ਤੇ ਇੱਕ ਉਹਦੇ 'ਚ ਮੈਂ ਜਾ ਕੇ ਆਈ ਹਾਂ ਤੇ ਮੇਰਾ ਵੀ ਜਹਾਜ਼ ਦਾ ਪਹਿਲਾ ਝੂਟਾ ਸੀਗਾ।
ਜੀ। ਆਹਾ, ਲਓ ਸਰ, ਇਹਦਾ ਮਤਲਬ ਤਾਂ ਫਿਰ ਤੁਸੀਂ ਟੀਚਰਸ ਦਾ ਵੀ ਨਾਲ ਹੀ ਚੱਲਦਾ ਹੈ ਕੰਮ।
ਹਾਂਜੀ
ਤੇ ਮੈਂ ਜਿਵੇਂ ਆਪਾਂ ਸਰਕਾਰੀ ਸਕੂਲ ਦੀ ਅਕਸਰ ਗੱਲ ਕਰਦੇ ਹਾਂ, ਜਿਵੇਂ ਤੁਸੀਂ ਵੀ ਇੱਥੇ ਤੁਸੀਂ ਵੀ ਜਦੋਂ ਸਰਕਾਰੀ ਜੁਆਇਨ ਕੀਤਾ ਹੋਣਾ, ਕਹਿੰਦੇ ਨੇ ਸਰਕਾਰੀ ਸਕੂਲ 'ਚ ਤਾਂ ਸਵਾਟਰਾਂ ਬੁਣ ਕੇ ਹੀ ਮੁੜਨਾ ਪੈਣਾ, ਤਾਂ ਕਿਹੜੀ ਪੜ੍ਹਾਈ ਹੁੰਦੀ ਹੈ, ਪਰ ਇੱਥੇ ਤਾਂ ਚੈਲੰਜ ਹੀ ਬਹੁਤ ਵੱਡੇ ਨੇ ਜੀ।
ਹਾਂਜੀ ਬਿਲਕੁਲ। ਹਾਂਜੀ, ਬਿਲਕੁਲ ਤੁਸੀਂ ਠੀਕ ਕਿਹਾ। ਇਹ ਵਾਕਈ ਇੱਕ ਮਿੱਥ ਬਣੀ ਹੋਈ ਸੀਗੀ ਕਿ ਸਰਕਾਰੀ ਭੈਣ ਜੀ ਇੱਦਾਂ ਜਾਂ ਉਹਦੀਆਂ, ਬਟ ਮੈਂ ਇਹ ਕਵਾਂਗੀ ਕਿ ਹੁਣ ਜਿੰਨੀ ਪ੍ਰੋਫੈਸ਼ਨਲ ਗਰੋਥ ਸਾਨੂੰ ਗੌਰਮੈਂਟ ਦੇ ਰਹੀ ਹੈ ਜਾਂ ਇਸ ਸਕੂਲ 'ਚ ਮਿਲ ਰਹੀ ਹੈ, ਉਹ ਪ੍ਰਾਈਵੇਟ ਸਕੂਲ 'ਚ ਵੀ ਅਸੀਂ ਨਹੀਂ ਲੈ ਸਕਦੇ। ਜਿਹੜੇ ਨਿੱਤ ਦੇ ਸਾਡੇ ਟਾਰਗੇਟਸ ਹੁੰਦੇ ਆ ਜਾਂ ਇਹਨਾਂ ਬੱਚਿਆਂ ਦੀ ਜਿਹੜੀ ਮਿਹਨਤ ਆ, ਉਹ ਆਪ ਦਿਲ ਕਰਦਾ ਵਾ, ਉਤਸ਼ਾਹ ਆਉਂਦਾ ਵਾ ਕਿ ਇਹਨਾਂ ਬੱਚਿਆਂ ਲਈ ਬਹੁਤ ਕੁਛ ਕੀਤਾ ਜਾਵੇ ਤੇ ਇਹਨਾਂ ਨੂੰ ਅੱਗੇ ਵਧਾਇਆ ਜਾਵੇ।
ਮੈਮ ਫਿਰ ਤੁਸੀਂ ਵੀ ਟਾਰਗੇਟ ਲੈ ਕੇ ਚੱਲਦੇ ਹੋਵੋਗੇ ਵੀ ਵੀ ਜੇ ਇਸ ਵਾਰ ਸਾਡੇ ਪੰਜ ਬੱਚੇ ਆਏ ਆ ਤਾਂ ਅਗਲੀ ਵਾਰ ਦਸ ਹੋਣੇ ਚਾਹੀਦੇ, ਫਿਰ ਪੰਦਰਾਂ ਹੋਣੇ ਚਾਹੀਦੇ ਆ।
ਬਿਲਕੁਲ ਸਰ। ਹਾਂਜੀ, ਬਿਲਕੁਲ ਜੀ, ਬਿਲਕੁਲ ਤੁਸੀਂ ਠੀਕ ਕਿਹਾ। ਇਹ ਜਿਹੜੇ ਟੈਂਥ ਦੇ ਇੰਚਾਰਜਸ ਹੁੰਦੇ ਆ, ਲਾਸਟ ਈਅਰ ਮੇਰੇ ਕੋਲ ਟੈਂਥ ਹੀ ਸੀਗੀ ਤੇ ਸਾਨੂੰ ਸਰ ਵੱਲੋਂ ਪ੍ਰੋਪਰ ਟਾਰਗੇਟ ਹੁੰਦਾ ਸੀਗੀਆਂ, ਸਾਡੀਆਂ ਮੀਟਿੰਗਸ ਹੁੰਦੀਆਂ ਪ੍ਰੋਪਰ, ਸਾਡੇ ਤੋਂ ਬੱਚੇ ਲੈ ਜਾਂਦੇ ਆ ਕਿ ਹਾਂਜੀ ਤੁਸੀਂ ਕਿੰਨੇ ਪ੍ਰਿਪੇਅਰ ਕਰੋਗੇ, ਕਿੰਨੇ ਬੱਚੇ ਮੈਰਿਟ 'ਚ ਆਉਣਗੇ। ਆਬਵੀਅਸ ਹੈ ਕਿ ਸਾਰੇ ਇੰਚਾਰਜਸ ਨੂੰ ਟਾਰਗੇਟ ਜਾਂਦਾ ਵਾ ਤੇ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਦੇ ਹਾਂ ਸਬਜੈਕਟ ਟੀਚਰਸ ਵੀ ਨਾਲ ਹੀ ਕਿ ਉਹ ਟਾਰਗੇਟ ਅਚੀਵ ਕੀਤਾ ਜਾਵੇ।
ਅੱਗੇ ਤਾਂ ਕਹਿ ਦਿੰਦੇ ਸਰਕਾਰੀ ਸਰਕਾਰੀ ਸਕੂਲ ਵਾਲਾ ਬੱਚਾ ਤੇਤੀ ਲੈ ਜੇ ਉਹੀ ਬਹੁਤ ਹੈ।
ਨਹੀਂ ਸਰ, ਹੁਣ ਉਹ ਗੱਲਾਂ ਨਹੀਂ ਰਹਿ ਗਈਆਂ ਬਿਲਕੁਲ।
ਬਿਲਕੁਲ।
ਬਾਕੀ ਚਲੋ ਵਾਹਿਗੁਰੂ ਸਾਰਿਆਂ ਨੂੰ ਇਦਾਂ ਹੀ ਸਮੱਤ ਬਖਸ਼ੇ, ਬੱਚਿਆਂ ਨੂੰ ਵੀ ਬਖਸ਼ੇ ਤੇ ਅਸੀਂ ਇਹਨਾਂ ਲਈ ਇਦਾਂ ਹੀ ਮਿਹਨਤ ਕਰ।
ਤੁਹਾਨੂੰ ਵੀ ਮਾਣ ਮਹਿਸੂਸ ਹੁੰਦਾ ਹੋਣਾ ਬਾਹਰ ਜਾ ਕੇ ਵੀ ਕਹਿੰਦੇ ਹੋਣਗੇ ਵੀ ਇੰਨੀ ਇੰਨੀ ਇੰਨੇ ਅਸੀਂ ਸਕੂਲ ਦੇ ਇਸ ਸਕੂਲ ਦੇ ਵਿੱਚ ਇੰਨੇ ਬੱਚੇ ਟੌਪਰ ਆ ਗਏ ਸਾਡੇ, ਤਾਂ ਅਸੀਂ ਉਹ ਸਕੂਲ ਦੇ ਵਿੱਚ ਪੜ੍ਹਾਉਂਦੇ ਹਾਂ।
ਬਿਲਕੁਲ
ਤੁਹਾਨੂੰ ਵੀ ਜਾ ਕੇ ਮਾਣ ਤਾਂ ਮਹਿਸੂਸ ਹੁੰਦਾ ਹੋਣਾ ਬਾਹਰ ਜਾ ਕੇ?
ਹੁੰਦਾ ਸਰ ਜੀ, ਸਾਡੀ ਸਾਰੀ ਰਿਸ਼ਤੇਦਾਰੀ 'ਚ ਪਤਾ ਵਾ ਜੀ ਸਾਡੀ ਭਾਬੀ ਜਾਂ ਸਾਡੀ ਨੂੰਹ ਆਹ ਸਕੂਲ 'ਚ ਪੜ੍ਹਾ ਰਹੀ ਹੈ।
ਕਿਆ ਬਾਤ।
ਹਾਂਜੀ।
ਹੋਰ ਸਰ ਠੀਕ ਠਾਕ ਹੋ?
ਹਾਂਜੀ, ਵਧੀਆ ਜੀ, ਤੁਸੀਂ ਸੁਣਾਓ ਜੀ।
ਹੁਣ ਕਿਸ ਤਰ੍ਹਾਂ ਚੱਲ ਰਿਹਾ ਫਿਰ ਅਗਲਾ ਝੂਟਾ?
ਹਾਂਜੀ, ਬਿਲਕੁਲ ਜੀ, ਤਿਆਰੀ ਹੈ ਜੀ ਅਗਲੇ ਝੂਟੇ ਦੀ।
ਬਿਲਕੁਲ
ਸੋ ਇਹ ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਮੈਂ ਸ਼੍ਰੇਅ ਹੈ ਉਹ ਪ੍ਰਿੰਸੀਪਲ ਸਰ ਨੂੰ ਦੇਣਾ ਚਾਹੂੰਗਾ।
ਜੀ।
ਪ੍ਰਿੰਸੀਪਲ ਸਰ ਇੱਕ ਤਾਂ ਇਹ ਮੈਰਿਟ ਵਾਲੇ ਬੱਚੇ ਦੀਆਂ ਰੈਗੂਲਰ ਜਿਹੜੀਆਂ ਕੀ ਹੈ ਮੀਟਿੰਗਸ ਲੈਂਦੇ ਆ, ਬੱਚਿਆਂ ਨੂੰ ਮੋਟੀਵੇਟ ਕਰਦੇ ਰਹਿੰਦੇ ਆ ਵੀ ਕਿਵੇਂ ਤੁਸੀਂ ਤਿਆਰੀ ਕਰਨੀ ਆ। ਇਹਦੇ ਲਈ ਲਾਇਬ੍ਰੇਰੀ ਦੇ ਵਿੱਚ ਇੱਕ ਸਪੈਸ਼ਲ ਰੀਡਿੰਗ ਕਾਰਨਰ ਵੀ ਡਿਵੈਲਪ ਕੀਤਾ ਹੈ, ਬੱਚੇ ਜਿੱਥੇ ਆਪਦਾ ਫਰੀ ਟਾਈਮ ਉੱਥੇ ਐਕਸਟਰਾ ਜਿਹੜਾ ਕੀ ਹੈ ਟਾਈਮ ਡਿਵੋਟ ਕਰਕੇ ਸਟੱਡੀਜ਼ ਜਿਹੜੀਆਂ ਕਿ ਕਰਦੇ ਆ, ਜਿਹਦੇ ਨਾਲ ਕੀ ਆ ਉਹਨਾਂ ਦੇ ਚੰਗੇ ਜਿਹੜੇ ਕੀ ਆ ਮਾਰਕਸ ਆਉਂਦੇ ਆ ਜੀ।
ਬਿਲਕੁਲ, ਤਾਂ ਬਹੁਤ ਬਹੁਤ ਧੰਨਵਾਦ। ਤਾਂ ਜਾਂਦੇ ਜਾਂਦੇ ਫਿਰ ਦੱਸ ਦਈਏ, ਇਹ ਸਰਕਾਰੀ ਸਕੂਲ 'ਚ ਜੇ ਤੁਸੀਂ ਵੀ ਆਪਣਾ ਬੱਚਾ ਦੀ ਐਡਮਿਸ਼ਨ ਕਰਾਉਣ ਆਓਗੇ ਤਾਂ ਤੁਹਾਨੂੰ ਬੋਰਡਿੰਗ ਪਾਸ ਮਿਲ ਸਕਦਾ ਹੈ, ਕਿਉਂਕਿ ਤੁਹਾਡਾ ਬੱਚਾ ਇਸ ਸਕੂਲ ਦੇ ਵਿੱਚ ਜਾ ਕੇ ਜਹਾਜ਼ ਦਾ ਝੂਟਾ ਲੈ ਸਕਦਾ। ਇੱਕ ਵਾਰ ਤਸਵੀਰ ਉਹਦੇ ਕਲਾਸਾਂ ਦੀ ਦਿਖਾਉਂਦੇ ਹਾਂ, ਤਾਂ ਨਾਲੋਂ ਨਾਲ ਫਿਰ ਤੁਹਾਨੂੰ ਐਂਡ ਵੱਲ ਵੀ ਲੈ ਕੇ ਜਾਵਾਂਗੇ। ਤਾਂ ਇਹ ਇਹ ਜਿਹੜੇ ਕਲਾਸਾਂ ਦੀ ਜਿਹੜੀ ਤਸਵੀਰ ਹੈ, ਇਸ ਬਾਰੇ ਆਪਾਂ ਗੱਲਬਾਤ ਕਰਨ ਲਈ ਸਾਡੇ ਨਾਲ ਸਰ ਨੇ। ਸਰ, ਜੇ ਕਲਾਸਰੂਮ ਦੀ ਮੈਂ ਗੱਲ ਕਰਾਂ ਤਾਂ ਇੱਧਰਲੇ ਪਾਸੇ ਆ ਜਾਈਏ ਆਪਾਂ, ਇੱਧਰਲੇ ਪਾਸਿਓਂ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਦੂਸਰੇ ਪਾਸੇ ਕਲਾਸਰੂਮ ਦਿਖਾਵਾਂਗੇ। ਤਾਂ ਜਿਹੜਾ ਜਿਹੜੀ ਜਿਹੜੀ ਤਸਵੀਰ ਹੈ ਤਾਂ ਉਹ ਤਸਵੀਰ ਉਹ ਕਿਤੇ ਨਾ ਕਿਤੇ ਵੱਖਰੀ ਤਸਵੀਰ ਜਿਹੜੀ ਉਹ ਨਜ਼ਰ ਆਉਂਦੀ ਹੈ। ਤਾਂ ਜਿਹੜਾ ਇਹ ਤਸਵੀਰ ਦੇਖ ਸਕਦੇ ਹੋ, ਇੱਕ ਵਾਰ ਕਲਾਸਰੂਮ ਦੀ ਤਸਵੀਰ ਦਿਖਾ ਦੇਵਾਂ, ਭਾਵੇਂ ਛੁੱਟੀ ਹੋ ਚੁੱਕੀ ਹੈ ਪਰ ਬਹੁਤ ਸੋਹਣੇ ਕਲਾਸਰੂਮ ਬਣਾਏ ਹੋਏ ਆ। ਤੁਸੀਂ ਦੇਖੋ, ਲਾਈਟਿੰਗ ਦੇਖੋ, ਪੱਖੇ ਦੇਖੋ, ਏਸੀ ਵੇਖੋ, ਇਹ ਚੀਜ਼ਾਂ ਸਰ ਲੱਗਦਾ ਨਹੀਂ ਕਿਤੇ ਨਾ ਕਿਤੇ ਜਦੋਂ ਮਤਲਬ ਏਸੀ ਐਸੇ ਮਾਹੌਲ ਦੇ ਵਿੱਚ ਆ ਕੇ ਬੱਚਾ ਪੜ੍ਹਦਾ, ਇਸ ਮਾਹੌਲ ਦੇ ਵਿੱਚ ਆ ਕੇ ਬੈਠਦਾ, ਤਾਂ ਉਹਦੀ ਗਰੋਥ ਡਬਲ ਹੋ ਜਾਂਦੀ ਹੈ? ਕਿਉਂਕਿ ਅੱਜ ਕੱਲ੍ਹ ਜਿਹੜਾ ਕਹਿ ਨਹੀਂ ਸਕਦੇ ਵੀ ਮਾਹੌਲ ਸਭ ਤੋਂ ਵਧੀਆ ਚੀਜ਼ ਹੈ, ਜਿਹੜੀ ਮਾਹੌਲ ਚੰਗਾ ਮਿਲੂਗਾ ਤਾਂ ਸਭ ਕੁਝ ਚੰਗਾ ਮਿਲ ਜੇਗਾ।
ਹਾਂਜੀ, ਬਿਲਕੁਲ ਜੀ, ਇਹ ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ। ਇਨਫਰਾਸਟਰਕਚਰ ਬਹੁਤ ਵੱਡਾ ਰੋਲ ਜਿਹੜਾ ਕੀ ਹੈ ਪਲੇ ਕਰਦਾ।
ਬਿਲਕੁਲ।
ਇਸ ਦੇ ਤਹਿਤ ਸਾਡੇ ਸਕੂਲ ਦੇ ਵਿੱਚ ਬਹੁਤ ਸਾਰੇ ਜਿਹੜੇ ਕੀ ਹੈ ਕਲਾਸਰੂਮ ਹੈ ਜਿਹੜੇ ਉਹ ਸਮਾਰਟ ਕਲਾਸਰੂਮ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਬਾਲਾ ਵਰਕ ਹੋਇਆ ਹੈ, ਬੱਚੇ ਜਿਹੜੇ ਕੀ ਹੈ ਤੁਰਦੇ ਫਿਰਦੇ ਜਿਹੜੇ ਕੀ ਹੈ ਚੀਜ਼ਾਂ ਨੂੰ ਸਿੱਖਦੇ ਆ ਇਹਨਾਂ ਤੋਂ। ਇਸੇ ਤਰ੍ਹਾਂ ਹੀ ਸਾਡੇ ਸਕੂਲ ਦੇ ਵਿੱਚ ਇੰਟਰੈਕਟਿਵ ਟੱਚ ਪੈਨਲ ਹੈ ਜਿਹੜੇ ਉਹ ਉਹਨਾਂ ਉਹ ਵੀ ਇੰਸਟਾਲ ਕੀਤੇ ਗਏ ਆ। ਅੱਜ ਦੀ ਲੇਟੈਸਟ ਟੈਕਨੀਕ ਹੈ ਜਿਹੜੀ ਉਹ ਬੜੇ ਕਲਾਸਰੂਮਸ ਦੇ ਵਿੱਚ ਅਸੀਂ ਹੌਲੀ ਹੌਲੀ ਥੋੜ੍ਹੇ ਜਿਹੇ ਰੂਮ ਹੀ ਬਚੇ ਆ, ਆਲਮੋਸਟ ਸਾਰੇ ਰੂਮਸ ਆ ਜਿਹੜੇ ਉਹਨਾਂ ਨੂੰ ਅਸੀਂ ਸਮਾਰਟ ਕਲਾਸਰੂਮ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਪ੍ਰੋਜੈਕਟਰ, ਇੰਟਰੈਕਟਿਵ ਟੱਚ ਪੈਨਲ ਜਿਹੜੇ ਕੀ ਆ ਉਹ ਯੂਜ਼ ਕੀਤੇ ਜਾ ਰਹੇ ਆ ਟੀਚਰਸ ਦੁਆਰਾ, ਤੇ ਜਿਹੜੀ ਕਿ ਲੇਟੈਸਟ ਟੈਕਨੀਕ ਹੈ ਅੱਜ ਦੇ ਐਜੂਕੇਸ਼ਨ ਦੇ ਵਿੱਚ ਹੀ।
ਜਿਵੇਂ ਮਤਲਬ ਅੱਗੇ ਨਾ ਅ, ਕਹਿੰਦੇ ਹੁੰਦੇ ਸੀ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਆਪਾਂ ਜਦੋਂ ਬੱਚੇ ਦੀ ਐਡਮਿਸ਼ਨ ਕਰਾਉਣ ਜਾਂਦੇ ਆ ਤਾਂ ਉੱਥੇ ਅ, ਅੱਜ ਮੈਮ ਜਦੋਂ ਆਪਾਂ ਐਡਮਿਸ਼ਨ ਕਰਵਾਉਣ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਨਾ ਸਕੂਲ ਦਿਖਾਉਣ ਲੱਗ ਜਾਂਦੇ ਆ ਆਪਦਾ ਵੀ ਸਾਡਾ ਸਕੂਲ ਦੇਖੋ ਜੀ, ਸਾਡੇ ਸਕੂਲ ਦੇ ਵਿੱਚ ਆਹ ਚੀਜ਼ ਹੈ, ਆਹ ਚੀਜ਼ ਹੈ। ਮੈਨੂੰ ਲੱਗਦਾ ਵੀ ਤੁਸੀਂ ਵੀ, ਤੁਹਾਡੇ ਕੋਲੇ ਵੀ ਤਾਂ ਬੱਚਾ ਆਉਂਦਾ ਹੋਣਾ ਹੈ, ਤਾਂ ਜੇ ਕੋਈ ਪ੍ਰਾਈਵੇਟ ਸਕੂਲ ਚੋਂ ਕਿਤੇ ਆਉਂਦਾ ਹੋਣਾ ਤਾਂ ਉਹਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਹੋਣੀ, ਜਿਹੜੇ ਹਿਸਾਬ ਨਾਲ ਸਕੂਲ ਦਾ ਹਾਲਾਤ ਬਣ ਚੁੱਕੇ ਨੇ, ਲਿਫਟ ਦਾ ਪ੍ਰਬੰਧ, ਆਰ ਓ ਦਾ ਪ੍ਰਬੰਧ, ਹਰ ਚੀਜ਼ ਇੱਥੇ ਅ, ਜਿਹੜੀ ਅਵੇਲੇਬਲ ਮਿਲ ਰਹੀ ਹੈ।
ਸਰ, ਮੈਂ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ।
ਜੀ।
ਵਾਕਈ ਜਦੋਂ ਬੱਚੇ ਪ੍ਰਾਈਵੇਟ ਸਕੂਲਸ ਤੋਂ ਆਉਂਦੇ ਨਾ, ਉਹਨਾਂ ਦੇ ਪੇਰੈਂਟਸ ਤੇ ਮੈਂਟਲੀ ਪ੍ਰਿਪੇਅਰ ਹੁੰਦੇ ਨੇ ਕਿ ਸਰ, ਅਸੀਂ ਬਹੁਤ ਸੁਣਿਆ, ਵਾਕਈ ਤੁਹਾਡੇ ਬਹੁਤ ਅੱਛਾ ਰਿਜ਼ਲਟਸ ਆ ਰਹੇ, ਬਟ ਸਮਹਾਉ ਕਿਤੇ ਨਾ ਕਿਤੇ ਨਾ ਬੱਚਿਆਂ ਦੇ ਮਨ ਮਨ ਦੇ ਅੰਦਰ ਡਰ ਹੁੰਦਾ ਵਾ।
ਜੀ। ਬਿਲਕੁਲ। ਜੀ। ਜੀ।
ਫਿਰ ਜਦੋਂ ਉਹਨਾਂ ਨੂੰ ਪ੍ਰੋਪਰ ਲੈਬਸ ਦਿਖਾਈਆਂ ਜਾਂਦੀਆਂ ਵਾ, ਇਨਫਰਾਸਟ੍ਰਕਚਰ ਦਿਖਾਇਆ ਜਾਂਦਾ, ਫਿਰ ਉਹ ਸੈਟੀਸਫਾਈ ਹੁੰਦੇ ਆ ਕਿ ਹਾਂਜੀ, ਬਿਲਕੁਲ ਇਦਾਂ ਦਾ ਤਾਂ ਮੈਮ ਸਾਡੇ ਪ੍ਰਾਈਵੇਟ ਸਕੂਲ 'ਚ ਵੀ ਨਹੀਂ ਸੀ ਹੈਗਾ ਜਿੱਦਾਂ ਦੀ ਤੁਸੀਂ ਲੈਬ ਦਿਖਾਈ ਸਾਨੂੰ, ਜਾਂ ਫਿਰ ਉਹ ਸੈਟੀਸਫਾਈ ਹੋ ਜਾਂਦੇ ਆ।
ਬਿਲਕੁਲ। ਬਿਲਕੁਲ। ਜੀ।
ਬਟ ਤੁਹਾਡੀ ਗੱਲ ਬਿਲਕੁਲ ਠੀਕ ਹੈ, ਐਨਵਾਇਰਮੈਂਟ ਆਲਵੇਜ਼ ਕਾਊਂਟਸ, ਤੇ ਉਹ ਇੱਥੇ ਉਹ ਚੀਜ਼ ਹੋ ਰਹੀ ਹੈ ਕਿ ਜਦੋਂ ਐਨਵਾਇਰਮੈਂਟ ਬੱਚੇ ਦੇਖਦੇ ਆ, ਜਿਵੇਂ ਸਰ ਨੇ ਹੁਣੇ ਦੱਸਿਆ ਕਿ ਸਾਡੇ ਕੋਲ ਟੱਚ ਪੈਨਲ ਉੱਦਾਂ ਦੇ ਆ ਜਿਹੜੇ ਤੁਹਾਨੂੰ ਪ੍ਰਾਈਵੇਟ ਸਕੂਲਸ ਵਿੱਚ ਵੀ ਨਹੀਂ ਮਿਲਣਗੇ, ਥ੍ਰੀ ਡੀ ਸ਼ੇਪਸ ਵਗੈਰਾ, ਆਲ that, ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ।
ਬਿਲਕੁਲ। ਬਿਲਕੁਲ। ਮੈਨੂੰ ਲੱਗਦਾ ਇਹ ਕਲਾਸ ਵੀ ਛੋਟੇ ਬੱਚਿਆਂ ਦੀ ਲੱਗ ਰਹੀ ਹੈ ਮੈਨੂੰ।
ਹਾਂਜੀ, ਇਹ ਪ੍ਰਾਇਮਰੀ ਪ੍ਰਾਇਮਰੀ ਹੈ ਸਰ ਸਾਡਾ, ਇਹ ਫੁੱਲੀ।
ਹਾਂ ਹਾਂ ਬਿਲਕੁਲ, ਤਾਂ ਹੀ ਦੇਖਿਆ ਮੈਂ ਬਹੁਤ ਬਹੁਤ ਸੋਹਣੇ ਕਲਰਫੁਲੀ ਬੈਂਚ ਤੇ ਏਸੀ ਦਾ ਪ੍ਰਬੰਧ, ਜਿਵੇਂ ਬੈ- ਬੈਠ ਕੇ ਬੱਚੇ ਦਾ ਮਿਲਾ ਆਲਾ ਦੁਆਲਾ ਹੀ ਸਭ ਇਸ ਇਸ ਤਰ੍ਹਾਂ ਬਣ ਜਾਂਦਾ।
ਹਾਂਜੀ ਹਾਂਜੀ ਨਹੀਂ ਸਰ, ਇਹ ਤੁਸੀਂ ਚੀਜ਼ ਦੇਖੋਗੇ, ਜਿਵੇਂ ਤੁਸੀਂ ਪ੍ਰਾਇਮਰੀ 'ਚ ਦੇਖਿਆ, ਅਕੋਰਡਿੰਗ ਟੂ ਜੋ ਸਾਈਕੋਲੋਜੀ ਜਾਂ ਜੋ ਬੱਚਿਆਂ ਦਾ ਸਿਲੇਬਸ ਆ, ਉਹਦੇ ਅਕੋਰਡਿੰਗ ਤੁਹਾਨੂੰ ਬਾਲਾ ਵਰਕ ਮਿਲੇਗਾ।
ਬਿਲਕੁਲ।
ਜਦੋਂ ਤੁਸੀਂ ਸਾਡੀਆਂ ਦੂਸਰੀ ਹਾਇਰ ਵਿੰਗਸ 'ਚ ਜਾਓਗੇ, ਉੱਥੇ ਜਿਵੇਂ ਪੀਰੀਓਡਿਕ ਟੇਬਲ ਆ ਜਾਂ ਸੋਲਰ ਸਿਸਟਮ ਆ, ਅਕੋਰਡਿੰਗ ਟੂ that ਸਾਡਾ ਸਾਰਾ ਬਾਲਾ ਵਰਕ ਹੋਇਆ ਹੋਏਗਾ।
ਕ- ਵੀ ਕਲਾਸਰੂਮ ਦਾ ਔਰਾ ਹੀ ਉਸ ਤਰ੍ਹਾਂ ਦਾ ਬਣ ਜਾਂਦਾ।
ਹਾਂਜੀ ਬਿਲਕੁਲ, ਉਹ ਕਲਾਸਿਸ 'ਚ ਅਸੀਂ ਕੰਮ ਹੀ ਉੱਦਾਂ ਕਰਵਾਇਆ ਕਿ ਅਕੋਰਡਿੰਗ ਟੂ their level ਉਹ ਜਾਂਦੇ ਆਉਂਦੇ ਪੜ੍ਹ ਸਕਦੇ ਨੇ।
ਬਿਲਡਿੰਗ ਨੂੰ ਅਸੀਂ as a learning aid use ਕਰ ਰਹੇ ਹਾਂ ਬਹੁਤ।
ਆਹਾ, ਕੀ ਬਾਤ ਹੈ।
ਹਾਂਜੀ।
ਹਾਂ, ਤਾਂ ਹੁਣ ਮੈਨੂੰ ਲੱਗਦਾ ਵੀ ਜਿਹੜਾ ਆਉਣ ਵਾਲਾ ਸਮਾਂ, ਆਉਣ ਵਾਲੇ ਸਮੇਂ 'ਚ ਤੁਹਾਡੀਆਂ ਜ਼ਿੰਮੇਵਾਰੀਆਂ ਹੋਰ ਵੱਧ ਜਾਣੀਆਂ, ਜਿਵੇਂ ਜਿਵੇਂ ਫੈਸਿਲਿਟੀਆਂ ਵਧਾ ਰਹੇ ਹੋ ਨਾਲ ਜ਼ਿੰਮੇਵਾਰੀਆਂ ਵੀ।
ਇਹ ਗੱਲ ਬਿਲਕੁਲ ਠੀਕ ਹੈ ਤੁਹਾਡੀ ਕਿ ਜਦੋਂ ਵੀ ਕੋਈ ਮਿਲਦੇ ਸਾਨੂੰ ਸਰ, ਸਾਡੇ ਪ੍ਰਿੰਸੀਪਲ ਸਰ ਇਹੀ ਸਮਝਾਉਂਦੇ ਨੇ ਕਿ ਪੁੱਤਰ, ਜਦੋਂ ਵੀ ਤੁਹਾਨੂੰ ਕੋਈ ਮਿਲਦੀ ਹੈ ਨਾ ਸ਼ਾਬਾਸ਼, ਇੱਕ ਜ਼ਿੰਮੇਵਾਰੀ ਨਾਲ ਜੁੜ ਜਾਂਦੀ ਹੈ। ਉਸ ਚੀਜ਼ ਨੂੰ ਅਸੀਂ ਲੈ ਕੇ ਹਮੇਸ਼ਾ ਇਸ ਸਕੂਲ 'ਚ ਕੰਮ ਕੀਤਾ ਅਤੇ ਕਰਦੇ ਰਵਾਂਗੇ, ਪਰ ਸਾਨੂੰ ਸਾਡੇ ਸਰ ਦਾ ਬਹੁਤ ਵਧੀਆ ਉਹ ਉਤਸ਼ਾਹ ਵਾ, ਮੋਟੀਵੇਸ਼ਨ ਆ, ਜਿਹਦੇ ਨਾਲ ਅਸੀਂ ਹਮੇਸ਼ਾ ਕੰਮ ਕਰਦੇ ਆਏ ਹਾਂ ਅਤੇ ਅੱਗੇ ਵੀ ਕਰਾਂਗੇ।
ਮੋਟੀਵੇਸ਼ਨ। ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਇਹ ਅ, ਉਹ ਸਕੂਲ ਹੈ ਜਿਸ ਸਕੂਲ ਦੀ ਗੱਲ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਹੈ। ਪੰਜਾਬ ਦਾ ਇਹ ਪਹਿਲੇ ਨੰਬਰ ਤੇ ਰਹਿਣ ਵਾਲਾ ਸਕੂਲ, ਤਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਇੱਕ ਉਹਨਾਂ ਟੌਪ ਸਕੂਲਾਂ ਦੇ ਵਿੱਚੋਂ ਆਉਂਦਾ ਹੈ ਜਿਹੜੇ ਸਕੂਲਾਂ ਦਾ ਨਾਮ ਦੀ ਗੱਲ ਕਰੀਏ ਤਾਂ ਉਹ ਨਾਮ ਵੱਡੇ ਸਕੂਲਾਂ ਦੇ ਵਿੱਚ ਗਿਣਿਆ ਜਾਂਦਾ। ਇੱਕ ਵਾਰ ਤਸਵੀਰ ਦਿਖਾ ਦੇਵਾਂ ਪੂਰੇ ਸਕੂਲ ਦੀ, ਦੂਰ ਤੱਕ ਤੁਸੀਂ ਦੇਖੋ, ਇਹ ਤਸ- ਪੂਰਾ ਸਕੂਲ ਹੈ ਜਿਹੜਾ ਸਰਕਾਰੀ ਸਕੂਲ ਹੈ, ਪਰ ਇਹਦੀ ਜਿਹੜੀਆਂ ਫੈਸਿਲਿਟੀਆਂ, ਇਹਦੇ ਵਿੱਚ ਪ੍ਰਬੰਧ ਨੇ, ਉਹ ਸਾਰੇ ਸਕੂਲ ਦੇ ਜਿਹੜੇ ਨੇ ਉਹ ਇੱਕ ਪ੍ਰਾਈਵੇਟ ਸਕੂਲ ਵਾਂਗ ਹੈ। ਸਰਕਾਰੀ ਸਕੂਲ ਤੇ ਪ੍ਰਾਈਵੇਟ ਸਕੂਲ ਦਾ ਵਿੱਚ ਅੰਤਰ, ਜਿਹੜੇ ਲੋਕ ਕਹਿੰਦੇ ਨੇ ਨਾ ਵੀ ਅੰਤਰ ਬਹੁਤ ਹੁੰਦਾ, ਪਰ ਇੱਥੇ ਉਹ ਅੰਤਰ ਬਿਲਕੁਲ ਖਤਮ ਕਰ ਦਿੱਤਾ। ਕਹਿੰਦੇ ਫੈਸਿਲਿਟੀਆਂ ਵੀ ਉਹੀ ਨੇ, ਪੜ੍ਹਾਈ ਵੀ ਉਹੀ ਹੈ, ਤੇ ਪਰ ਨਾਲ ਜਹਾਜ਼ਾਂ ਦੇ ਝੂਟੇ ਉਹ ਫ੍ਰੀ ਮਿਲਦੇ ਨੇ। ਮੈਂ ਜੀਰਾ ਤੋਂ ਹੈਰੀ ਦੇ ਨਾਲ ਜੱਸੀ ਬਰਾੜ, ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ। ਸਤਿ ਸ਼੍ਰੀ ਅਕਾਲ।